ਆਖਰਕਾਰ ਏਡੀ ਵੱਡੀ ਕੀ ਗੱਲ ਹੋਈ ਕਿ ਸਿੱਖ ਪੰਥ ਦੇ ਸਰਮੌਰ ਨੂੰ ਚੱਕ ਕੇ ਲਿਜਾਣਾ ਪਿਆ ਔਰ ਉਹਨੂੰ ਤਸੀਹੇ ਦੇ ਕੇ ਮਾਰਨਾ ਪਿਆ? ਜਿਹੜਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਦੌਰ ਤੋਂ ਬਾਅਦ ਭਾਈ ਕਾਉਂਕੇ ਹੋਰਾਂ ਦਾ ਇੱਕ ਉੱਭਰ ਕੇ ਜਿੱਦਾਂ ਸਾਹਮਣੇ ਆ ਰਹੇ ਸੀ, ਬਾਕੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਪੰਥ ਦੇ ਨਾਂ ਤੇ ਰਾਜਨੀਤੀ ਕਰਦੀਆਂ ਰਹੀਆਂ, ਉਹਨਾਂ ਨੂੰ ਵੀ ਡਰ ਪੈਦਾ ਹੋ ਗਿਆ ਕਿ ਤੁਸੀਂ ਜਿੰਨੀਆਂ ਵੀ ਸਟੇਜਾਂ ਭਾਈ ਕਾਉਂਕੇ ਹੋਰਾਂ ਦੀਆਂ ਪੁਰਾਣੀਆਂ ਖਬਰਾਂ ਕੱਢ ਲਓ, ਵੀਡੀਓ ਕੱਢ ਲਓ, ਉਹਨਾਂ ਨੇ ਕਿਸੇ ਵੀ ਰਾਜਨੀਤਿਕ ਬੰਦੇ ਨੂੰ ਆਪਣੀ ਸਟੇਜ ਤੇ ਨਹੀਂ ਚੜ੍ਹਨ ਦਿੱਤਾ। ਪੋਲਿਟਿਕਸ ਤੇ ਧਰਮ ਦਾ ਕਿੱਦਾਂ ਅੰਦਰ ਖਾਤੇ ਕੀ ਟਕਰਾਵ ਹੁੰਦਾ, ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਕਿ 1991 ਚ ਵੀ ਇਹਨਾਂ ਨੂੰ ਫੜ ਲਿਆ ਗਿਆ ਸੀ ਤੇ ਡੀਜੀਪੀ ਸੁਮੇਧ ਸੈਣੀ ਨੇ ਸਿਗਰਟ ਪੀਂਦੇ ਹੋਏ ਉਹਨਾਂ ਦੇ ਮੂੰਹ ਤੇ ਧੂੰਆਂ ਮਾਰਿਆ ਸੀ। ਇਹਨਾਂ ਨੂੰ ਜਦੋਂ ਲਿਆਂਦਾ ਗਿਆ ਦੁਬਾਰਾ ਫੜ ਕੇ 25 ਦਸੰਬਰ ਨੂੰ, ਉਸੇ ਦਿਨ ਜਾਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਬਈ ਹੁਣ ਆਖਰੀ ਦਾਅ ਸਰਕਾਰਾਂ ਚੱਲਣ ਲੱਗੀਆਂ ਤੇ ਇਹ ਆਖਰੀ ਦਾਅ ਹੈ ਉਹਨਾਂ ਦਾ। ਚੋਣਾਂ ਨਾਲ ਬਣੀ ਹੋਈ ਬੇਅੰਤ ਸਿੰਘ ਦੀ ਸਰਕਾਰ ਸੀ, ਬਾਕੀ ਚੀਜ਼ਾਂ ਤੇ ਧਰਨੇ ਲੱਗ ਸਕਦੇ ਸੀ। ਪੰਜਾਬ ਦਾ ਸਿੱਖ ਪੰਥ, ਪੂਰੇ ਵਿਖਵ ਦਾ ਸਿੱਖ ਪੰਥ ਸੜਕਾਂ ਤੇ ਕਿਉਂ ਨਹੀਂ ਉਤਰਿਆ? ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਿੱਛੇ ਪੋਲੀਟੀਕਲ ਲੀਡਰ ਲੜ ਨਹੀਂ ਸਕਦੇ ਸੀ? ਉਸ ਕਾਲੇ ਦੌਰ ਦਾ ਜੇ ਤੁਸੀਂ ਪੂਰਾ ਰਿਕਾਰਡ ਖੰਗਾਲੋਗੇ, ਜਿਹੜੇ ਜਿਹੜੇ ਪਪੂਲਰ ਸਿੱਖ ਕਮਿਊਨਿਟੀ 'ਚ ਹੋ ਰਹੇ ਸੀ, ਉਹ ਸਾਰੇ ਜਿਹੜੇ ਆ ਕਿਸੇ ਤਰੀਕੇ ਗਾਇਬ ਕੀਤੇ ਗਏ ਜਾਂ ਮਾਰੇ। ਇਹਨਾਂ ਨੂੰ ਪੂਰੀ ਥਰਡ ਡਿਗਰੀ ਦਿੱਤੀ ਗਈ। ਈਵਨ ਇਹਨਾਂ ਦੇ ਠੁੱਡ ਮਾਰਿਆ ਗਿਆ ਤੇ ਇੱਕ ਅਫਸਰ ਨੇ ਉੱਥੇ ਖਾਕੀ ਵਰਦੀ ਪਾਈ ਨੇ ਕਿਹਾ, ਕਹਿੰਦਾ ਦੇਖੋ ਤੁਹਾਡੇ ਜਥੇਦਾਰ ਦਾ ਪਿਸ਼ਾਬ ਨਿਕਲ ਗਿਆ, ਤੇ ਉਹਨਾਂ ਦੀ ਇੱਕ ਅੱਖ ਵੀ ਕੱਢੀ ਗਈ।
ਅਕਾਲੀ ਦਲ ਦਾ ਸਟੈਂਡ ਕਿੱਥੇ ਹੈ ਇੱਥੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿੱਥੇ ਹੈ? ਇਹ ਉਹ ਲੋਕ ਨੇ ਜਿਹੜੇ ਹੁਣ ਖੜ੍ਹ ਕੇ ਨਾਅਰੇ ਲਾ ਰਹੇ, ਜਿਹੜੇ ਹੁਣ ਅਰਦਾਸਾਂ ਕਰਦੇ ਫਿਰਦੇ ਆ ਅਕਾਲ ਤਖਤ ਜਾ ਕੇ, ਜਾਂ ਹੁਣ ਕਹਿੰਦੇ ਕਿ ਇਨਸਾਫ ਦਿਵਾਵਾਂਗੇ। ਐਸਜੀਪੀਸੀ ਵੱਲੋਂ ਤਾਂ ਹੁਣ ਕਮੇਟੀ ਬਣਾ ਦਿੱਤੀ ਗਈ ਆ ਹੁਕਮਾਂ ਦੇ ਉੱਤੇ। ਐਨੇ ਸਾਲ ਲੰਘ ਗਏ, ਐਸਜੀਪੀਸੀ ਨੇ ਸੁੰਨ ਵੱਟੀ ਰੱਖੀ, ਉਦੋਂ ਕੋਈ ਵੀ ਨਹੀਂ ਕੁਝ ਬੋਲਿਆ, ਨਾ ਅਕਾਲੀ ਦਲ ਬੋਲਿਆ ਨਾ ਐਸਜੀਪੀਸੀ ਬੋਲੀ।
ਇਹੀ ਜਥੇਦਾਰ ਕਾਉਂਕੇ ਤੇ ਹੋਰ ਜਿਹੜੇ ਫੇਕ ਐਨਕਾਊਂਟਰ ਹੈ, ਇਹਦੇ ਬਿਹਾਫ ਤੇ ਤਾਂ ਪੰਜਾਬ 'ਚ 1997 ਚ ਸਰਕਾਰ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ। ਪੁਲਿਸ ਅਫਸਰਾਂ ਨੇ ਜੀਪਾਂ ਦੇ ਨਾਲ ਇੱਕ ਪੈਰ ਸਿੱਖ ਦਾ ਪੇੜ ਨਾਲ ਬੰਨ੍ਹਣਾ ਤੇ ਦੂਜਾ ਟਾਇਰ ਨਾਲ ਬੰਨ੍ਹਣਾ ਤੇ ਜੀਪ ਖਿੱਚ ਕੇ ਲੈ ਜਾਣੀ, ਪਾੜ ਦੇਣਾ। ਤੁਸੀਂ ਇਹ ਤਸੀਹੇ ਹੀ ਹੈ।
ਸਾਬਕਾ ਕਾਰਜਕਾਰੀ ਜਥੇਦਾਰ ਭਾਈ Gurdev Singh Kaunke ਦਾ ਕਥਿਤ ਕਤਲ ਮਾਮਲਾ ਇਸ ਵੇਲੇ ਚਰਮ ਉੱਤੇ ਭਖਿਆ ਪਿਆ ਔਰ ਉਸ ਮਾਮਲੇ ਨੂੰ ਲੈ ਕੇ ਵੱਖ-ਵੱਖ ਕਿਸਮ ਦੇ ਬਿਆਨ, ਵੱਖ-ਵੱਖ ਕਿਸਮ ਦੇ ਕੰਮ ਕੀਤੇ ਜਾ ਰਹੇ ਨੇ, ਬਿਆਨ ਸਾਹਮਣੇ ਆ ਰਹੇ ਨੇ। ਔਰ ਇਸ ਮਾਮਲੇ ਨੂੰ ਲੈ ਕੇ ਇੱਕ ਸਵਾਲ ਲਗਾਤਾਰ ਹਰ ਕਿਸੇ ਦੇ ਅੰਦਰ ਹੈਗਾ ਹੈ ਕਿ ਆਖਿਰਕਾਰ bhai gurdev singh kaunke ਦੇ ਨਾਲ ਜੇਲ੍ਹ ਦੇ ਅੰਦਰ ਕੀ ਕੁਝ ਕੀਤਾ ਗਿਆ।
ਇਹੋ ਜਿਹਾ ਕੀ ਕੀਤਾ ਗਿਆ ਕਿ ਅੰਤ ਵਿੱਚ ਆ ਕੇ ਉਹਨਾਂ ਦੀ ਹਾਲਤ ਇੰਨੀ ਮਾੜੀ ਹੋ ਗਈ ਸੀ ਕਿ ਉਸ ਤੋਂ ਬਾਅਦ ਉਹ ਰੋਟੀ ਪਾਣੀ ਤਾਂ ਕੀ, ਉਹ ਖੜਨ ਜੋਗੇ ਵੀ ਨਹੀਂ ਸਨ ਔਰ ਉਸ ਤੋਂ ਬਾਅਦ ਆਖਿਰ ਉਹਨਾਂ ਨੂੰ ਮਾਰ ਦਿੱਤਾ ਗਿਆ, ਜੋ ਕਿ ਇਲਜ਼ਾਮ ਸਾਹਮਣੇ ਆ ਰਹੇ ਨੇ। ਇਸ ਮਾਮਲੇ ਨੂੰ ਲੈ ਕੇ ਜੇ ਪੁਲਸੀਆ ਰਿਪੋਰਟਾਂ ਦੀਆਂ ਗੱਲਾਂ ਕਰੀਏ, ਉਹ ਰਿਪੋਰਟਾਂ ਕੁਝ ਹੋਰ ਕਹਿੰਦੀਆਂ ਨੇ, ਪੁਲਿਸ ਦੇ ਆਪਣੇ ਰਿਕਾਰਡ ਕੁਝ ਹੋਰ ਕਹਿੰਦੇ ਨੇ, ਪਰ ਅਜੇ ਤੱਕ ਇਸ ਮਾਮਲੇ ਨੂੰ ਲੈ ਕੇ ਇਹੀ ਇਲਜ਼ਾਮ ਹੈ ਕਿ ਪੁਲਿਸ ਨੇ ਫੇਕ ਐਨਕਾਊਂਟਰ ਦੇ ਵਿੱਚ bhai gurdev singh kaunke ਦਾ ਕਤਲ ਕਰ ਦਿੱਤਾ। ਖੈਰ, ਇਸ ਮਾਮਲੇ ਨੂੰ ਲੈ ਕੇ ਹਵਾਲਾਤ ਦੇ ਪਿੱਛੇ, ਸਲਾਖਾਂ ਦੇ ਪਿੱਛੇ ਜੋ ਕੁਝ ਹੋਇਆ ਉਹ ਜਾਣਨਾ ਵੀ ਬਹੁਤ ਜ਼ਰੂਰੀ ਹੈ। ਉਹ ਉਸ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ Senior ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਹੋ ਸਕਦਾ ਕਿ ਕੋਈ ਗੁੱਝੇ ਸਵਾਲ, ਉਹਨਾਂ ਦੇ ਜਵਾਬ ਇਸ ਕਨਵਰਸੇਸ਼ਨ ਦੇ ਵਿੱਚ ਸਾਹਮਣੇ ਆ ਜਾਣ। ਜੋ ਕੁਝ ਵੀ ਹੈ ਜਾਣਦੇ। ਡਾਕਟਰ ਸਾਹਿਬ, ਅੱਜ ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ, ਇਹੀ ਸਵਾਲ ਖੜਾ ਹੁੰਦਾ ਹੈ ਕਿ ਠੀਕ ਹੈ, ਇੱਕ ਨੈਰੇਟਿਵ ਜਿਹੜਾ ਸਾਹਮਣੇ ਆ ਰਿਹਾ ਕਿ ਕਤਲ ਕੀਤਾ ਗਿਆ, ਮੰਨ ਲੈਂਦੇ ਹਾਂ, ਪਰ ਜਦੋਂ ਸਲਾਖਾਂ ਦੇ ਪਿੱਛੇ ਰਹਿੰਦੇ ਨੇ, ਉਹ ਬਹੁਤ ਸਮਾਂ ਸੀਗਾ, ਬਹੁਤ ਹਫ਼ਤਿਆਂ ਦਾ ਸਮਾਂ ਸੀਗਾ, ਸਲਾਖਾਂ ਦੇ ਪਿੱਛੇ ਕੀ ਕੁਝ ਹੋਇਆ ਇਹ ਜਾਣਨਾ ਬਹੁਤ ਜ਼ਰੂਰੀ ਹੈ। ਤਸ਼ੱਦਦ ਜ਼ਾਹਿਰ ਤੌਰ ਤੇ ਪੁਲਿਸ ਉਦੋਂ ਕਰਦੀ ਸੀਗੀ, ਕੀਤਾ ਵੀ ਜਾਂਦਾ ਸੀਗਾ, ਪਰ ਕਿਸ ਤਰ੍ਹਾਂ ਦਾ ਤਸ਼ੱਦਦ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਹਜੇ ਨਾ ਕਈ ਇਸ ਕਾਂਡ ਦੇ ਵਿੱਚ ਜਿਹੜਾ ਦਰਦਨਾਕ ਕਾਂਡ ਕਹਾਂਗੇ, ਸ਼ਾਇਦ ਇਸ ਬਲੂ ਸਟਾਰ ਆਪਰੇਸ਼ਨ ਤੋਂ ਬਾਅਦ, ਸ੍ਰੀ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਇਹ ਦੂਜਾ ਵੱਡੀ ਤਰਾਸਦੀ ਹੈ ਸਾਡੇ ਸਾਰੇ ਹਿੰਦੁਸਤਾਨ ਲਈ, ਸਾਰੇ ਪੰਜਾਬੀਆਂ ਲਈ ਖਾਸ ਕਰਕੇ, ਕਿਉਂਕਿ ਮੈਂ ਅੱਗੇ ਵੀ ਹਮੇਸ਼ਾ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਕੱਲੇ ਸਿੱਖ ਪੰਥ ਦੇ ਸਿਰਮੌਰ ਨਹੀਂ ਹੈ, ਉਹ ਸਮੁੱਚੇ ਪੰਜਾਬੀਆਂ ਦੀ ਰਾਖੇ ਨੇ ਅਤੇ ਸਮੁੱਚੇ ਪੰਜਾਬੀਆਂ ਦੇ ਰਹਿਨੁਮਾ ਨੇ, ਰੂਹਾਨੀਅਤ ਦੇ ਮਾਲਕ ਨੇ। ਔਰ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕਿਸੇ ਨੂੰ ਕੁਰਸੀ ਦਿੱਤੀ ਜਾਂਦੀ ਹੈ ਤੇ ਜ਼ਰੂਰ ਉਸ ਦੇ ਅੰਦਰ ਉਹਦੀ ਰੂਹਾਨੀਅਤ ਅਤੇ ਉਹਦੀ ਤਪੱਸਿਆ ਅਤੇ ਉਹਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਪ੍ਰਤੀ ਉਹਦਾ ਜਿਹੜਾ ਸਤਿਕਾਰ ਹੈ, ਸੇਵਾ ਭਾਵਨਾ, ਉਹਨੂੰ ਵੇਖ ਕੇ ਹੀ ਪਰਮਾਤਮਾ ਜਿਹੜਾ ਵਾਹਿਗੁਰੂ ਕਿਸੇ ਨੂੰ ਬਖਸ਼ਿਸ਼ ਦਿੰਦਾ, ਵਰਨਾ ਤਾਂ SGPC ਦੀਆਂ ਚੋਣਾਂ ਹਾਰ ਜਾਂਦੇ ਆ ਲੋਕ। ਔਰ ਉਸ ਦੌਰਾਨ ਜਦੋਂ ਕਿ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਸੀ, ਖਾੜਕੂਵਾਦ ਦਾ ਦੌਰ ਸੀ, ਉਸ ਦੌਰਾਨ ਦੇ ਵਿੱਚ ਭਾਈ ਕਾਉਂਕੇ ਹੋਰਾਂ ਨੂੰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਵਾਹਕ ਜਥੇਦਾਰ ਬਣਾਇਆ ਗਿਆ ਔਰ ਬਕਾਇਦਾ ਕੋਈ ਜ਼ਬਰਦਸਤੀ ਨਹੀਂ ਬਣਾਇਆ ਗਿਆ, ਇੱਕ ਸਰਬੱਤ ਖਾਲਸਾ ਬੁਲਾ ਕੇ ਉਹਨਾਂ ਨੂੰ ਬਣਾਇਆ ਗਿਆ। ਪਹਿਲਾਂ ਇਸ ਤੁਹਾਡੇ ਸਵਾਲ ਆਉਣ ਤੋਂ ਪਹਿਲਾਂ, ਜਿਹੜਾ ਜਵਾਬ ਹੈ ਉਹਦੇ ਦੇਣ ਤੋਂ ਪਹਿਲਾਂ ਮੈਂ ਜ਼ਰੂਰ ਇੱਕ ਤੁਹਾਨੂੰ ਨਾ ਪਿਕਚਰ ਫਿਲਮ ਜਿਹੜੀ ਆ ਉਹ ਕਲੀਅਰ ਕਰਨਾ ਚਾਹੁੰਦਾ ਕਿ ਆਖਰਕਾਰ ਏਡੀ ਵੱਡੀ ਕੀ ਗੱਲ ਹੋਈ ਕਿ ਸਿੱਖ ਪੰਥ ਦੇ ਸਰਮੌਰ ਨੂੰ ਚੱਕ ਕੇ ਲਿਜਾਣਾ ਪਿਆ ਔਰ ਉਹਨੂੰ ਤਸੀਹੇ ਦੇ ਕੇ ਮਾਰਨਾ ਪਿਆ। ਏਡੀ ਕਿਹੜੀ ਵੱਡੀ ਗੱਲ ਹੋ ਗਈ ਇਹ? ਕਿਉਂਕਿ ਇਹ ਛੋਟੀ ਗੱਲ ਨਹੀਂ ਹੁੰਦੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚੁੱਕ ਕੇ ਤੇ ਤਸੀਹੇ ਦੇ ਕੇ ਮਾਰ ਦਿਓ। punjab police ਨੇ ਉਦੋਂ ਮਨੁੱਖੀ ਅਧਿਕਾਰਾਂ ਦੀ ਘਾਣ ਕੀਤੀ। ਔਰ ਜੇ ਬਹੁਤ ਘੱਟ ਲੋਕਾਂ ਨੂੰ, ਸ਼ਾਇਦ ਸਰੋਤਿਆਂ ਨੂੰ ਪਤਾ ਹੋਏਗਾ, ਇੱਕ ਰਾਮ ਨਾਰਾਇਣ ਕੁਮਾਰ ਸੀਗੇ, ਉਹ ਮਨੁੱਖੀ ਅਧਿਕਾਰਾਂ ਦੇ ਬਹੁਤ ਵੱਡੇ ਐਕਟਿਵਿਸਟ ਸੀਗੇ ਤੇ ਜੇ ਉਹਨਾਂ ਦੀ ਕਿਤਾਬ ਕਿਸੇ ਨੇ ਪੜ੍ਹੀ ਹੈ ਤੇ ਉਹ ਜ਼ਰੂਰ ਮੇਰੀਆਂ ਗੱਲਾਂ ਨੂੰ ਸੈਕਿੰਡ ਕਰ ਜਾਏਗਾ, ਸਮਝ ਆਏਗਾ ਕਿ ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਇਸ ਘਟਨਾ ਦਾ ਜ਼ਿਕਰ ਕੀਤਾ ਹੋਇਆ ਪੂਰਾ, ਕਿ ਉਹ ਕਿਤਾਬ ਦਾ ਟਾਈਟਲ ਜਿੱਥੇ ਤੱਕ ਮੈਨੂੰ ਯਾਦ ਹੈ ਟੈਰਰ ਇਨ ਪੰਜਾਬ। ਉਹਨਾਂ ਨੇ ਕਿਤਾਬਾਂ ਪੰਜਾਬ ਦੇ ਮਨੁੱਖੀ ਘਾਣਾਂ ਦੇ ਉੱਤੇ ਬਹੁਤ ਲਿਖੀਆਂ। ਉਹਨਾਂ ਨੇ ਕਰੀਬ 2000 ਫੇਕ ਐਨਕਾਊਂਟਰ ਦੀ ਪੰਜਾਬ 'ਚ ਗੱਲ ਕੀਤੀ ਹੈ, ਜਿਹੜਾ ਐਨਕਾਊਂਟਰ ਖਾੜਕੂਵਾਦ ਕਾਲੇ ਦੌਰ ਦੇ ਦੌਰਾਨ ਪੰਜਾਬ 'ਚ ਕੀਤਾ ਗਿਆ। ਔਰ ਉਸ ਦੇ ਵਿੱਚ ਇਹਨਾਂ ਨੇ ਭਾਈ ਕਾਉਂਕੇ ਹੋਰਾਂ ਦਾ ਪੂਰਾ ਜ਼ਿਕਰ ਕੀਤਾ, ਕਿਉਂਕਿ ਮੈਂ ਤੁਹਾਨੂੰ ਹੁਣ ਦੱਸਣਾ ਚਾਹੁੰਦਾ ਕਿ 1997 ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸਰਕਾਰ ਬਣੀ ਤੇ ਉਸ ਤੋਂ ਬਾਅਦ ਇੱਕ ਡੈਪੂਟੇਸ਼ਨ ਉਹਨਾਂ ਨੂੰ ਮਿਲਣ ਗਿਆ, ਜਿਹਦੇ ਵਿੱਚ ਰਾਮ ਨਾਰਾਇਣ ਕੁਮਾਰ ਵੀ ਸੀਗੇ, ਔਰ ਉਹਨਾਂ ਨੇ ਜਾ ਕੇ ਸਾਰੇ ਤੱਥ ਬਾਦਲ ਦੇ ਅੱਗੇ ਰੱਖੇ ਕਿ ਬਾਦਲ ਸਾਹਿਬ, ਆਹ ਗੱਲ ਹੋਈ ਹੈ ਭਾਈ ਕਾਉਂਕੇ ਹੋਰਾਂ ਨਾਲ ਤੇ ਆਹ ਪੰਜਾਬ ਦੇ ਵਿੱਚ ਤਸੀਹੇ ਦਿੱਤੇ ਗਏ ਆ। ਤੇ ਉਹਨਾਂ ਨੇ ਹੀ, ਬਾਦਲ ਸਾਹਿਬ ਨੇ ਇਹ ਕਿਹਾ ਵੀ ਤੁਸੀਂ ਦੱਸੋ ਆਪਾਂ ਕਿਹਨੂੰ ਇਨਕੁਆਰੀ ਮਾਰਕ ਕਰਨੀ ਆ। ਬੀਪੀ ਤਿਵਾੜੀ ਬਹੁਤ ਇਮਾਨਦਾਰ ਤੇ ਦਮਦਾਰ ਅਫਸਰ ਸੀਗੇ। ਸਾਰਿਆਂ ਨੇ ਇਹ ਕਿਹਾ ਇੱਕ ਆਵਾਜ਼ 'ਚ ਕਿ ਤੁਸੀਂ ਤਿਵਾੜੀ ਸਾਹਿਬ ਨੂੰ ਦੇ ਦਿਓ। ਤਿਵਾੜੀ ਸਾਹਿਬ ਨੇ ਆਪਣੀ ਇਨਕੁਆਰੀ ਕੰਪਲੀਟ ਵੀ ਕੀਤੀ, ਲੇਕਿਨ ਉਸ ਤੋਂ ਪਹਿਲਾਂ, ਉਸ ਇਨਕੁਆਰੀ ਤੋਂ ਪਹਿਲਾਂ ਰਾਮ ਨਾਰਾਇਣ ਕੁਮਾਰ ਨੇ ਇੱਕ ਆਪਣੀ ਇਨਕੁਆਰੀ ਕੀਤੀ ਸੀ ਐਜ਼ ਏ ਐਕਟਿਵਿਸਟ। ਉਹਨੇ ਬਹੁਤ ਲੋਕਾਂ ਦੇ ਵਿੱਚ ਬਿਆਨ ਆਪਣੇ ਕਲਮਬੱਧ ਕੀਤੇ, ਉਹਨਾਂ ਦੇ ਬਿਆਨ ਰਿਕਾਰਡ ਕੀਤੇ, ਪੂਰੀ ਫਾਈਲ ਤਿਆਰ ਕੀਤੀ ਸੀ, ਜਿਹਦੇ ਵਿੱਚ ਇੱਕ ਦਰਸ਼ਨ ਸਿੰਘ ਵੀ ਸੀਗਾ। ਦਰਸ਼ਨ ਸਿੰਘ ਉਸ ਵੇਲੇ ਕਾਂਸਟੇਬਲ ਸੀਗਾ, punjab police ਡਿਪਾਰਟਮੈਂਟ 'ਚ ਸੀਗਾ ਔਰ ਉਸੇ ਥਾਣੇ ਦੇ ਵਿੱਚ ਤੈਨਾਤ ਸੀਗਾ। ਉਹਨੇ ਪੂਰੀ ਡਿਸਕ੍ਰਿਪਸ਼ਨ ਦਿੱਤੀ ਕਿ ਕਿਵੇਂ ਭਾਈ ਕਾਉਂਕੇ ਹੋਰਾਂ ਨੂੰ ਅੰਦਰ ਕਤਲ ਕੀਤਾ ਗਿਆ। ਔਰ ਦਰਸ਼ਨ ਸਿੰਘ ਬਾਅਦ ਦੇ ਵਿੱਚ, ਕਿਉਂਕਿ ਅਫਸਰਾਂ ਦਾ ਪ੍ਰੈਸ਼ਰ ਵੀ ਬਹੁਤ ਹੋਇਆ, ਉਹ ਮੈਂ ਸਾਰੀਆਂ ਚੀਜ਼ਾਂ ਤੁਹਾਨੂੰ ਅਲੱਗ ਤੌਰ ਤੇ ਦੱਸਾਂਗਾ ਕਿਉਂਕਿ ਉਹ ਬਹੁਤ ਵੱਡਾ ਵਿਸ਼ਾ ਹੈਗਾ ਕਿ ਬਾਅਦ ਦੇ ਵਿੱਚ ਕੀ ਹੋਇਆ, ਕਿੱਦਾਂ ਬੀਪੀ ਤਿਵਾੜੀ ਦੀ ਰਿਪੋਰਟ ਨੂੰ ਖੇਰੂ ਖੇਰੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਕੀ ਕੀਤਾ ਗਿਆ, ਇਹ ਇੱਕ ਆਪਾਂ ਅਲੱਗ ਵਿਸ਼ਾ। ਲੇਕਿਨ ਉਸ ਦੇ ਵਿੱਚ ਜਿਹੜਾ ਦਰਸ਼ਨ ਸਿੰਘ ਨੇ ਡਿਸਕ੍ਰਿਪਸ਼ਨਸ ਦਿੱਤੀਆਂ, ਜੋ ਉਹਦੇ ਵਿੱਚ ਆਪਣੇ ਬਿਆਨ ਦਿੱਤੇ ਆ, ਉਹ ਬਿਆਨ ਹੂਬਹੂ ਜਿਹੜੇ ਰਾਮ ਨਾਰਾਇਣ ਕੁਮਾਰ ਨੇ ਆਪਣੀ ਕਿਤਾਬ 'ਚ ਜ਼ਿਕਰ ਕੀਤਾ ਹੋਇਆ, ਬੁੱਕ ਕਿਤਾਬ 'ਚ। ਉਹਦੇ ਵਿੱਚ ਹੈਗਾ ਕਿ jathedar gurdev singh kaunke ਇੱਕ ਸਿੱਖ ਇਕੱਲੇ ਕਥਾਵਾਚਕ ਨਹੀਂ ਸੀ, ਉਹ ਰੂਹਾਨੀਅਤ ਤਾਕਤ ਨਹੀਂ, ਸਰਬੱਤ ਦਾ ਭਲਾ ਕਰਨ ਵਾਲੇ ਵੀ ਸੀ। ਔਰ ਉਹਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਜਦੋਂ ਉਹਨਾਂ ਦੇ ਕੋਲ ਕੋਈ ਦੁਖੀ ਆਉਂਦਾ ਸੀਗਾ ਜਾਂ ਹੋਰ ਕੋਈ ਔਰਤਾਂ ਦੁਖੀ ਆਉਂਦੀਆਂ ਸੀਗੀਆਂ, ਤੇ ਉਹ ਹਮੇਸ਼ਾ ਹਰ ਇੱਕ ਦੀ ਮਦਦ ਕਰਦੇ ਸੀ, ਸਮਾਜਿਕ ਤੌਰ ਤੇ ਫੈਸਲੇ ਵੀ ਕਰਾਉਂਦੇ ਸੀ ਤੇ ਉਹਨਾਂ ਦੇ ਫੈਸਲੇ ਮੰਨੇ ਜਾਂਦੇ ਸੀ। ਜੇ ਆਪਾਂ ਇੰਜ ਕਹੀਏ ਕਿ ਉਹ ਪੰਜਾਬ ਦੇ ਇੱਕ ਬਹੁਤ ਪਪੂਲਰ ਜਿਹੜੇ ਆ ਸਿੱਖ ਪੰਥ ਦੇ, ਮੈਂ ਤਾਂ ਪੋਲੀਟੀਕਲ ਲੀਡਰ ਨਹੀਂ ਵਰਡ ਯੂਜ਼ ਕਰਾਂਗਾ, ਸਿੱਖ ਪੰਥ ਦੇ ਲੀਡਰ ਬਣ ਗਏ ਸੀ।
ਔਰ ਸਿੱਖ ਪੰਥ ਦੇ ਲੀਡਰ, ਕਿਉਂਕਿ ਜਿਹੜਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਦੌਰ ਤੋਂ ਬਾਅਦ ਭਾਈ ਕਾਉਂਕੇ ਹੋਰਾਂ ਦਾ ਇੱਕ ਉੱਭਰ ਕੇ ਜਿੱਦਾਂ ਸਾਹਮਣੇ ਆ ਰਹੇ ਸੀ, ਬਾਕੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਪੰਥ ਦੇ ਨਾਂ ਤੇ ਰਾਜਨੀਤੀ ਕਰਦੀਆਂ ਰਹੀਆਂ, ਉਹਨਾਂ ਨੂੰ ਵੀ ਡਰ ਪੈਦਾ ਹੋ ਗਿਆ ਸੀ ਕਿ ਭਾਈ ਕਾਉਂਕੇ ਹੋਰਾਂ ਦੀ ਲੋਕਪ੍ਰਿਅਤਾ, ਪਪੂਲੈਰਿਟੀ ਵੱਧ ਰਹੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਜਿੰਨੀਆਂ ਵੀ ਸਟੇਜਾਂ ਭਾਈ ਕਾਉਂਕੇ ਹੋਰਾਂ ਦੀਆਂ ਪੁਰਾਣੀਆਂ ਖਬਰਾਂ ਕੱਢ ਲਓ, ਵੀਡੀਓ ਕੱਢ ਲਓ, ਉਹਨਾਂ ਨੇ ਕਿਸੇ ਵੀ ਰਾਜਨੀਤਿਕ ਬੰਦੇ ਨੂੰ ਆਪਣੀ ਸਟੇਜ ਤੇ ਨਹੀਂ ਚੜ੍ਹਨ ਦਿੱਤਾ। ਉਹ ਹਮੇਸ਼ਾ ਸਿੱਖਾਂ ਦੇ ਹੱਕ ਦੀ ਗੱਲ ਕਰਦੇ ਸੀ, ਉਹ ਪੰਜਾਬ ਦੇ ਮਸਲਿਆਂ ਦੀ ਹੱਲ ਕਰਦੇ ਸੀ, ਗੱਲ ਕਰਦੇ। ਸਮਾਜ ਦੇ ਵਿੱਚ ਜਿੱਦਾਂ ਉਹਨਾਂ ਦੇ ਨਾਲ ਲੋਕ ਪਿਆਰ ਕਰ ਰਹੇ ਸੀ, ਕਥਾ ਬਹੁਤ ਪਿਆਰੀ ਕਰਦੇ ਸੀ। ਲੋਕ ਦੱਸਦੇ ਨੇ ਬਈ ਜਦੋਂ ਉਹ ਕਥਾ ਕਰਦੇ ਸੀ ਤਾਂ ਲੋਕ ਅੱਖਾਂ ਬੰਦ ਕਰਕੇ ਰੂਹਾਨੀਅਤ ਦੇ ਨਾਲ ਟੱਚ ਕਰ ਜਾਂਦੇ ਸੀ। ਇੰਨਾ ਮਤਲਬ ਉਹਨਾਂ ਦੀ ਕਥਾ ਦੇ ਵਿੱਚ ਰਸ ਹੁੰਦਾ ਸੀ। ਔਰ ਡੇਲੀ ਉਹਨਾਂ ਦਾ ਨਿਤਨੇਮ ਸੀ ਕਿ ਸਵੇਰੇ ਮੈਂ ਕਥਾ ਕਰਨੀ ਗੁਰਦੁਆਰਾ ਸਾਹਿਬ 'ਚ, ਔਰ ਬਹੁਤ ਦੁਨੀਆ ਉਹਨਾਂ ਨੂੰ ਮੰਨਣ ਲੱਗ ਪਈ ਸੀ। ਇਸੇ ਕਰਕੇ ਸਰਬੱਤ ਖਾਲਸਾ, ਜਦੋਂ ਭਾਈ ਜਸਬੀਰ ਸਿੰਘ ਰੋਡੇ ਜੇਲ੍ਹ 'ਚ ਗਏ ਤੇ ਸਰਬੱਤ ਖਾਲਸਾ ਜਿਹੜਾ ਬੁਲਾਇਆ ਗਿਆ, ਉਹ ਸਰਬੱਤ ਖਾਲਸਾ 'ਚ ਇਸੇ ਕਰਕੇ ਭਾਈ Gurdev Singh Kaunke ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਜ਼ਿੰਮੇਵਾਰੀ ਦਿੱਤੀ ਗਈ। ਚਲੋ ਜ਼ਿੰਮੇਵਾਰੀ ਸਰਬੱਤ ਖਾਲਸਾ ਨੇ ਦਿੱਤੀ, ਲੇਕਿਨ ਉਹ ਵਾਹਿਗੁਰੂ ਦਾ ਹੁਕਮ ਹੁੰਦਾ ਕਿ ਐਸੀ ਰੂਹਾਨੀਅਤ ਤਾਕਤ ਨੂੰ ਜਿਹੜਾ ਉਹਦੀ ਜ਼ਿੰਮੇਵਾਰੀ ਦਿੱਤੀ ਜਾਵੇ। ਔਰ ਤੁਸੀਂ ਉਸ ਤੋਂ ਬਾਅਦ ਦੇਖੋ ਪੋਲਿਟਿਕਸ ਤੇ ਧਰਮ ਦਾ ਕਿੱਦਾਂ ਅੰਦਰ ਖਾਤੇ ਕੀ ਟਕਰਾਵ ਹੁੰਦਾ। ਪੰਜਾਬ ਦੇ ਵਿੱਚ ਜਦੋਂ ਕਾਉਂਕੇ ਹੋਰਾਂ ਨੂੰ 1991 'ਚ ਵੀ, ਇਹ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਕਿ 1991 'ਚ ਵੀ ਇਹਨਾਂ ਨੂੰ ਫੜ ਲਿਆ ਗਿਆ ਸੀ। ਜਦੋਂ 1991 'ਚ ਫੜਿਆ, ਜਿਹੜਾ ਕਿਤਾਬ 'ਚ ਜ਼ਿਕਰ ਹੈ ਰਾਮ ਨਾਰਾਇਣ ਕੁਮਾਰ ਦੀ, ਮੈਂ ਆਪਣੇ ਕੋਲੋਂ ਨਹੀਂ ਇਹ ਕਰ ਰਿਹਾ ਗੱਲ, ਤੇ ਡੀਜੀਪੀ ਸੁਮੇਧ ਸੈਣੀ ਨੇ ਸਿਗਰਟ ਪੀਂਦੇ ਹੋਏ ਉਹਨਾਂ ਦੇ ਮੂੰਹ ਤੇ ਧੂੰਆਂ ਮਾਰਿਆ ਸੀ। ਔਰ ਧੂੰਆਂ ਮਾਰਿਆ ਸੀ ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਵਾਹਕ ਜਥੇਦਾਰ, ਇਹਨਾਂ ਨੇ ਥੱਪੜ ਮਾਰਿਆ ਸੀ ਸੁਮੇਧ ਸੈਣੀ ਦੇ। ਉਹ ਥੱਪੜ ਜਿਹੜਾ ਸੁਮੇਧ ਸੈਣੀ ਦੇ ਵੱਜਿਆ ਸੀ ਨਾ, ਉਸੇ ਦਿਨ ਕਾਉਂਕੇ ਹੋਰਾਂ ਨੂੰ ਇਹ ਜਾਪਣ ਲੱਗ ਪਿਆ ਸੀ ਕਿ ਹੁਣ ਮੇਰੀ ਜਿਹੜੀ ਹੈ ਇਹ ਸਿੱਖ ਪੰਥ ਲਈ, ਸਿੱਖ ਕੌਮ ਲਈ ਮੇਰੀ ਸ਼ਹਾਦਤ ਹੋ ਜਾਣੀ। ਤੁਸੀਂ ਸਾਹਿਬ ਸਿੰਘ ਜੀ ਇਹ ਦੇਖੋ, ਇੱਕ ਰਿਪੋਰਟ 'ਚ ਜ਼ਿਕਰ ਹੈ, ਕਿਤਾਬ 'ਚ ਜ਼ਿਕਰ ਹੈ, ਰਾਮ ਨਾਰਾਇਣ ਕੁਮਾਰ ਨੇ ਸਾਰੇ ਫੈਕਟ ਸਰਕਾਰ ਨੂੰ ਦਿੱਤੇ, ਨਾਲ ਜਸਟਿਸ ਅਜੀਤ ਸਿੰਘ ਬੈਂਸ ਜਿਹੜੇ ਕਿ ਆਪਣੇ ਨਾਮਵਰ ਵਕੀਲ ਨੇ, ਰਾਜਵਿੰਦਰ ਬੈਂਸ ਦੇ ਫਾਦਰ, ਮਨੁੱਖੀ ਅਧਿਕਾਰ ਸੰਗਠਨ ਦੇ ਸਰਵੇ ਸਰਵਾ ਸੀ ਪੰਜਾਬ ਦੇ, ਉਹ ਵੀ ਗਏ। ਉਹਨਾਂ ਨੇ ਦੱਸਿਆ ਕਿ ਆਹ ਕੀਤਾ। ਉਸੇ ਸੁਮੇਧ ਸਿੰਘ ਸੈਣੀ ਨੂੰ ਆਪਾਂ 2013-14 ਦੇ ਵਿੱਚ ਪੰਜਾਬ ਦਾ ਡੀਜੀਪੀ ਲਾ ਦਿੱਤਾ, ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਦੇ ਮੂੰਹ ਤੇ ਧੂੰਆਂ ਮਾਰਿਆ ਸੀ। ਫਿਰ ਤੁਸੀਂ ਚਲੋ ਮੈਂ ਵਾਪਸ ਉਸੇ ਗੱਲ ਤੇ ਆਉਣਾ ਬਈ ਹੁਣ ਤੁਹਾਡੇ ਸਵਾਲ ਤੇ ਆਉਣਾ ਵੀ ਉਹਨਾਂ ਨੂੰ ਕਿੱਦਾਂ ਤਸੀਹੇ ਦਿੱਤੇ ਗਏ।
ਉਹ ਜੋ ਦਰਸ਼ਨ ਸਿੰਘ ਨੇ ਦੱਸਿਆ ਕਿ ਇਹਨਾਂ ਨੂੰ ਜਦੋਂ ਲਿਆਂਦਾ ਗਿਆ ਦੁਬਾਰਾ ਫੜ ਕੇ 25 ਦਸੰਬਰ ਨੂੰ, ਤੇ ਉਸੇ ਦਿਨ ਜਾਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਬਈ ਹੁਣ ਆਖਰੀ ਦਾਅ ਸਰਕਾਰਾਂ ਚੱਲਣ ਲੱਗੀਆਂ ਤੇ ਇਹ ਆਖਰੀ ਦਾਅ ਹੈ ਉਹਨਾਂ ਦਾ, ਕਿਉਂਕਿ ਰੂਹਾਨੀਅਤ ਦੇ ਮਾਲਕ ਸੀ ਤੇ ਉਹਨਾਂ ਨੂੰ ਆਭਾਸ ਅੰਦਰੋਂ ਹੋ ਜਾਂਦਾ। ਸੰਤਾਂ ਮਹਾਂਪੁਰਖਾਂ ਨੂੰ ਪਤਾ ਹੁੰਦਾ ਕਿ ਸਾਡਾ ਟਾਈਮ ਆ ਰਿਹਾ। ਔਰ ਇਹਨੂੰ ਸਿੱਖ ਪੰਥ ਦੇ ਨਾਮ ਤੇ ਸ਼ਹੀਦੀ ਹੀ ਦਾ ਹੀ ਮੈਂ ਕਹੂੰਗਾ, ਸ਼ਹੀਦ ਹੀ ਕਹੂੰਗਾ। ਪੁਲਿਸ ਰਿਕਾਰਡ 'ਚ ਭਾਵੇਂ ਉਹ ਕ੍ਰਿਮੀਨਲ ਨੇ, ਲੇਕਿਨ ਸਿੱਖ ਪੰਥ ਜਿਹੜਾ ਉਹਨਾਂ ਨੂੰ ਆਪਣਾ ਸ਼ਹੀਦ ਮੰਨਦਾ ਜਾਂ ਪੰਜਾਬ ਦੇ ਲੋਕ ਉਹਨਾਂ ਨੂੰ ਸ਼ਹੀਦ ਮੰਨਦੇ ਆ। ਔਰ ਜਿਹੜੀ ਉਹ ਪਪੂਲੈਰਿਟੀ ਸੀਗੀ, ਪੋਲੀਟੀਕਲ ਲੋਕ ਅੰਦਰ ਖਾਤੇ ਉਹਨਾਂ ਦੇ ਨਾਲ ਠੀਕ ਨਹੀਂ ਸੀਗੇ। ਜੇ ਪੰਜਾਬ ਦੇ ਲੀਡਰ ਉਹਨਾਂ ਦੇ ਨਾਲ ਠੀਕ ਹੁੰਦੇ ਤੇ ਸ਼ਾਇਦ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚੱਕਿਆ ਹੋਇਆ ਸੀ। ਔਰ ਪੰਜਾਬ ਦੇ ਵਿੱਚ ਡੈਮੋਕ੍ਰੈਟਿਕ ਸਰਕਾਰ ਜਿਹੜੀ ਹੈ, ਚੋਣਾਂ ਨਾਲ ਬਣੀ ਹੋਈ ਬੇਅੰਤ ਸਿੰਘ ਦੀ ਸਰਕਾਰ ਸੀ, ਬਾਕੀ ਚੀਜ਼ਾਂ ਤੇ ਧਰਨੇ ਲੱਗ ਸਕਦੇ ਸੀ। ਪੰਜਾਬ ਦਾ ਸਿੱਖ ਪੰਥ, ਪੂਰੇ ਵਿਖਵ ਦਾ ਸਿੱਖ ਪੰਥ ਸੜਕਾਂ ਤੇ ਕਿਉਂ ਨਹੀਂ ਉਤਰਿਆ? ਕਿਸਾਨੀ ਅੰਦੋਲਨ 'ਚ ਜਿੱਤ ਹੋਈ ਹੈ ਨਾ, ਲੜਿਆ ਡਟ ਕੇ ਜਿੱਤ ਹੋਈ ਹੈ, ਟਰਾਂਸਪੋਰਟਰਾਂ ਨੇ ਲੜਿਆ। ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਿੱਛੇ ਪੋਲੀਟੀਕਲ ਲੀਡਰ ਲੜ ਨਹੀਂ ਸਕਦੇ ਸੀ? ਕੀ ਲੀਡਰ ਸੜਕਾਂ ਤੇ ਆ ਨਹੀਂ ਸਕਦੇ ਸੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਫੋਨ ਕੀਤਾ ਐਸਐਸਪੀ ਨੂੰ, ਬਈ ਚਲੋ ਦੇਖਿਓ ਜੀ, ਇਹਨਾਂ ਦੇ ਘਰਦਿਆਂ ਨੂੰ ਖਾਣਾ ਖੂਣਾ ਦੇ ਲੈਣ ਦਿਓ ਜੀ। ਕਿਉਂ ਨਹੀਂ ਕਿਹਾ ਗਿਆ ਬਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਜਾਇਜ਼ ਨਾ ਕਰੋ ਜੀ? ਕਿਉਂ ਉਹਨਾਂ ਨੂੰ ਮਿਲਣ ਨਹੀਂ ਗਏ ਥਾਣੇ? ਚਲੇ ਜਾਂਦੇ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਕੈਪਟਨ ਅਮਰਿੰਦਰ ਸਿੰਘ ਨੇ ਦਿੱਤੇ ਸੀ ਅੰਦਰ, ਸਾਰਾ ਅਕਾਲੀ ਲੀਡਰ ਸੜਕਾਂ ਤੇ ਆ ਗਿਆ ਸੀ। ਯਾਦ ਹੋਏਗਾ ਤੁਹਾਨੂੰ, ਉਹਨਾਂ ਦੀ ਹਰ ਪੇਸ਼ੀ ਤੇ ਕਿੰਨਾ ਬੰਦਾ ਜਾਂਦਾ ਸੀ। ਲੇਕਿਨ ਗੱਲ ਇਹ ਹੈ ਕਿ ਉਹ ਇੱਕ ਆਪਣੇ ਆਪ 'ਚ ਇੱਕ ਬਹੁਤ ਵੱਡੀ ਸ਼ਕਤੀ ਬਣ ਕੇ ਉੱਭਰ ਰਹੇ ਸੀ। ਇਕੱਲੇ ਉਹ ਨਹੀਂ, ਜੇ ਤੁਸੀਂ ਪੰਜਾਬ ਦਾ ਉਸ ਕਾਲੇ ਦੌਰ ਦਾ ਜੇ ਤੁਸੀਂ ਪੂਰਾ ਰਿਕਾਰਡ ਖੰਗਾਲੋਗੇ, ਜਿਹੜੇ ਜਿਹੜੇ ਪਪੂਲਰ ਸਿੱਖ ਕਮਿਊਨਿਟੀ 'ਚ ਹੋ ਰਹੇ ਸੀ, ਉਹ ਸਾਰੇ ਜਿਹੜੇ ਆ ਕਿਸੇ ਤਰੀਕੇ ਗਾਇਬ ਕੀਤੇ ਗਏ ਜਾਂ ਮਾਰੇ ਗਏ।
ਮਤਲਬ ਕਿ ਉਹਨਾਂ ਦੀ ਪਪੂਲੈਰਿਟੀ ਤੋਂ ਕਿਤੇ ਨਾ ਕਿਤੇ ਪ੍ਰਕਾਸ਼ ਸਿੰਘ ਬਾਦਲ ਹੁਣੀ ਡਰਦੇ ਪਏ ਸੀ।
ਨਹੀਂ, ਸਾਰੇ ਹੀ ਡਰਦੇ ਸੀ ਪੰਥਕ ਲੀਡਰ, ਇਕੱਲੇ ਪ੍ਰਕਾਸ਼ ਸਿੰਘ ਬਾਦਲ ਕਿਉਂ ਡਰਨਾ? ਸਾਰੇ ਜਿਹੜੇ ਪੰਥ, ਦੇਖੋ ਹੁੰਦਾ ਕੀ ਹੈ, ਸੰਤ ਜਰਨੈਲ ਸਿੰਘ, ਆਪਾਂ ਇੱਕ ਵਾਰ ਯਾਦ ਹੈ ਇੰਟਰਵਿਊ 'ਚ ਕਿਹਾ ਸੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਹਥਿਆਰ ਕਿਉਂ ਚੱਕੇ ਤੇ ਅੱਤਵਾਦੀ ਕਿੱਦਾਂ ਹੋਏ? ਉਹ ਤਾਂ ਦਮਦਮੀ ਟਕਸਾਲ ਦੇ ਮੁਖੀ ਸੀ। ਦਮਦਮੀ ਟਕਸਾਲ ਦੇ ਚੀਫ ਤੋਂ ਇੰਨੀ ਪਪੂਲੈਰਿਟੀ ਉਹਨਾਂ ਨੂੰ ਮਿਲ ਗਈ ਸੀ ਕਿ ਉਹਨਾਂ ਦਾ ਰਸਤਾ ਜਿਹੜਾ ਵਾ ਉਧਰ ਲੀਡਰਾਂ ਨੇ ਉਧਰ ਤੋਰਤਾ, ਆਪ ਇਹਨਾਂ ਨੇ ਸਿਆਸਤ ਕਰ ਲਈ। ਤੁਸੀਂ ਅੱਜ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਹਿਸਟਰੀ ਨੂੰ ਪੜ੍ਹ ਲਓ ਤੇ ਇਹੀ ਹੋਏਗਾ। ਉਹਨਾਂ ਨੇ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ, ਪੰਜਾਬ ਦੇ ਮਸਲਿਆਂ ਦੀ ਗੱਲ ਕੀਤੀ, ਉਹਨਾਂ ਦੇ ਤਾਂ ਗੱਲ ਹੋਰ ਕੋਈ ਕੀਤੀ ਨਹੀਂ ਗੀ। ਚਲੋ ਆਪਾਂ ਉਹ ਵਿਸ਼ੇ ਤੋਂ ਬਾਹਰ ਨਾ ਜਾਂਦੇ ਹੋਏ, ਜਦੋਂ ਇਹਨਾਂ ਨੂੰ ਉੱਥੇ ਲੈ ਆਂਦਾ।
ਤੇ ਜੋ ਦੱਸਦੇ ਨੇ ਵੀ ਇਹਨਾਂ ਨੂੰ ਪੂਰੀ ਥਰਡ ਡਿਗਰੀ ਦਿੱਤੀ ਗਈ, ਈਵਨ ਇਹਨਾਂ ਦੇ ਠੁੱਡ ਮਾਰਿਆ ਗਿਆ ਤੇ ਇੱਕ ਅਫਸਰ ਨੇ ਉੱਥੇ ਖਾਕੀ ਵਰਦੀ ਪਾਈ ਨੇ ਕਿਹਾ, ਕਹਿੰਦਾ ਦੇਖੋ ਤੁਹਾਡੇ ਜਥੇਦਾਰ ਦਾ ਪਿਸ਼ਾਬ ਨਿਕਲ ਗਿਆ। ਦਰਸ਼ਨ ਸਿੰਘ ਨੂੰ ਕਿਹਾ, ਦਰਸ਼ਨ ਸਿੰਘ ਨੇ ਇਹ ਰਾਮ ਨਾਰਾਇਣ ਕੁਮਾਰ ਨੂੰ ਇਹ ਗੱਲ ਲਿਖਤੀ ਰੂਪ 'ਚ ਕੀਤੀ ਹੋਈ ਹੈ, ਇਹ ਲਿਖਤੀ ਦਿੱਤੀ ਹੋਈ ਹੈ, ਜਿਹੜਾ ਐਕਟਿਵਿਸਟ ਸੀਗਾ ਮਾਨਵ ਅਧਿਕਾਰਾਂ ਦਾ। ਔਰ ਦੇਖੋ ਆਂਧਰਾ ਪ੍ਰਦੇਸ਼ ਤੋਂ ਆ ਕੇ ਉਹਨੇ ਪੰਜਾਬ ਦੇ ਵਿੱਚ ਇੰਨੇ ਫੈਕਟ ਇਕੱਠੇ ਕਰ ਲਏ ਤੇ ਉਹਨੇ ਦਰਸ਼ਨ ਸਿੰਘ ਦੀ ਉਸ ਸਬਸਕ੍ਰਿਪਸ਼ਨ ਨੂੰ ਪੂਰਾ ਲਿੱਤਾ, ਪੂਰਾ ਡਿਟੇਲ ਉਹਨੇ ਉਹਦੀ ਵਿੱਚ ਬਕਾਇਦਾ ਉਹਦਾ ਸਾਰੇ ਨੋਟ ਕੀਤਾ ਬਿਆਨ, ਹਰ ਚੀਜ਼ ਨੂੰ ਉਹਦੇ ਸਾਈਨ ਕਰਾਏ। ਔਰ ਉਸ ਤੋਂ ਬਾਅਦ ਜੋ ਦੱਸਦੇ ਨੇ ਕਿ ਉਹਨਾਂ ਦੀ ਇੱਕ ਅੱਖ ਵੀ ਕੱਢੀ ਗਈ।
ਅੱਛਾ।
ਹਾਂ, ਔਰ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਟਾਰਚਰ ਕੀਤਾ ਗਿਆ। ਔਰ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਗੋਲੀ ਮਾਰੀ ਗਈ ਤੇ ਫਿਰ ਬਾਅਦ 'ਚ ਉਹਨਾਂ ਦੇ ਟੋਟੇ ਟੋਟੇ ਕਰਕੇ ਉਹਨੂੰ ਸਤਲੁਜ ਦੇ ਵਿੱਚ ਸੁੱਟ ਦਿੱਤਾ ਗਿਆ। ਤੇ ਇਹ ਵੀ ਵਿੱਚ ਗੱਲ ਆਈ ਕਿ ਦੇਖੋ ਸਤਲੁਜ ਦੇ ਵਿੱਚ ਕਿੰਨਾ ਖੂਨ ਜਿਹੜਾ ਨਿਕਲਦਾ ਪਿਆ ਜਾਂਦਾ ਪਿਆ। ਬਈ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤੁਸੀਂ ਇੰਨੇ ਤਸੀਹੇ ਦੇ ਕੇ ਮਾਰ ਛੱਡਿਆ ਕਸਟਡੀ 'ਚ, ਇਹ ਕੋਈ ਛੋਟੀ ਗੱਲ ਨਹੀਂ ਹੈ। ਪੁਲਿਸ ਰਿਕਾਰਡ ਜੋ ਮਰਜ਼ੀ ਕਵੇ, ਲੇਕਿਨ ਜੋ ਬੀਪੀ ਤਿਵਾੜੀ ਦੀ ਰਿਪੋਰਟ ਹੈ, ਉਸ ਰਿਪੋਰਟ 'ਚ ਸਾਫ਼ ਹੈਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭੱਜੇ ਨਹੀਂ ਹੈ। ਇਹ ਜਿਹੜਾ ਮਾਮਲਾ ਬਣਾਇਆ ਗਿਆ ਭੱਜਣ ਦਾ, ਇਹ ਫੇਕ ਹੈ। ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਭੱਜੇ ਨਹੀਂ, ਮਾਮਲਾ ਫੇਕ ਹੈ, ਇੱਕ ਏਡੀਜੀਪੀ ਲਿਖ ਗਿਆ, ਫੇਰ ਤੁਸੀਂ ਮੈਨੂੰ ਇਹ ਦੱਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿੱਥੇ ਆ? ਠੀਕ ਹੈ। ਔਰ ਜਦੋਂ ਇਹ 1998 ਦੇ ਵਿੱਚ ਰਿਪੋਰਟ ਬੀਪੀ ਤਿਵਾੜੀ ਹੋਰਾਂ ਨੇ ਪੂਰੀ ਕੀਤੀ, ਜਦੋਂ ਰਿਪੋਰਟ ਪੂਰੀ ਕੀਤੀ, ਮੈਂ ਤੁਹਾਨੂੰ ਦੱਸਦਾ ਗੱਲ ਨੂੰ ਕਿ ਇਹਦੇ ਵਿੱਚ ਸਾਰੇ ਇਕੱਠੇ ਹੋ ਕੇ ਫਿਰ ਗਏ ਬਈ ਰਿਪੋਰਟ ਆ ਗਈ ਆ। ਉਸ ਤੋਂ ਮਤਲਬ ਜਿਹੜੇ ਰਾਮ ਨਾਰਾਇਣ ਕੁਮਾਰ ਸੀਗੇ, ਅਜੀਤ ਸਿੰਘ ਬੈਂਸ ਸੀਗੇ, ਹੋਰ ਜਿਹੜੇ ਮਾਨਵ ਅਧਿਕਾਰ ਦੇ ਸੀਗੇ ਬਈ, ਲੇਕਿਨ ਸਰਕਾਰਾਂ ਨੇ ਗੱਲ ਨਹੀਂ ਗੌਲੀ। ਔਰ ਬਥੇਰੀਆਂ ਜਦੋਂ ਆਰਟੀਆਈ ਐਕਟ ਆਇਆ 2005 ਚ, ਬਥੇਰੇ ਲੋਕਾਂ ਨੇ ਆਰਟੀਆਈਆਂ ਪਾਈਆਂ, ਕਿਸੇ ਨੂੰ ਕਿਹਾ ਡਾਕੂਮੈਂਟ ਹੈ ਨਹੀਂ, ਕਿਸੇ ਨੂੰ ਮਿਲੇ ਨਹੀਂ, ਸਭ ਨੂੰ ਖੱਜਲ ਖਰਾਬ ਕੀਤਾ ਇਹਨਾਂ ਨੇ। ਔਰ ਇਸ ਦਾ ਮਤਲਬ ਇਹ ਹੈਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੰਨੇ ਤਸੀਹੇ ਦੇ ਕੇ ਮਾਰਿਆ ਗਿਆ ਔਰ ਉਸ ਦੀਆਂ ਰਿਪੋਰਟਾਂ ਜਿਹੜੀਆਂ ਇੰਨੇ ਸਾਲ ਤੁਸੀਂ ਦਬਾ ਲਈਆਂ ਔਰ ਤੁਸੀਂ ਉਹਨਾਂ ਨੂੰ ਇੱਕ ਭਗੌੜਾ ਬਣਾ ਦਿੱਤਾ ਯਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਔਰ ਬੀਪੀ ਤਿਵਾੜੀ ਕਹਿੰਦੇ ਪਏ ਨੇ ਬਈ ਇਹ ਭਗੌੜਾ ਹੈ ਹੀ ਨਹੀਂ, ਇਹ ਤਾਂ ਫੇਕ ਭਜਾਣ ਦੀ ਸਟੋਰੀ ਬਣਾਈ ਗਈ ਹੈ।
ਅੱਛਾ, ਇੰਨਾ ਕੁਝ ਹੋ ਗਿਆ, ਹਰ ਇੱਕ ਚੀਜ਼ ਕਰ ਦਿੱਤੀ, ਪਰ ਇੱਥੇ ਅਕਾਲੀ ਦਲ ਦਾ ਸਟੈਂਡ ਕਿੱਥੇ ਹੈ? ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿੱਥੇ ਹੈ? ਇਹ ਉਹ ਲੋਕ ਨੇ ਜਿਹੜੇ ਹੁਣ ਖੜ੍ਹ ਕੇ ਨਾਅਰੇ ਲਾ ਰਹੇ, ਜਿਹੜੇ ਹੁਣ ਅਰਦਾਸਾਂ ਕਰਦੇ ਫਿਰਦੇ ਆ ਅਕਾਲ ਤਖਤ ਜਾ ਕੇ, ਜਾਂ ਹੁਣ ਕਹਿੰਦੇ ਕਿ ਇਨਸਾਫ ਦਿਵਾਵਾਂਗੇ। ਐਸਜੀਪੀਸੀ ਵੱਲੋਂ ਤਾਂ ਹੁਣ ਕਮੇਟੀ ਬਣਾ ਦਿੱਤੀ ਗਈ ਆ ਹੁਕਮਾਂ ਦੇ ਉੱਤੇ। ਇੰਨੇ ਸਾਲ ਲੰਘ ਗਏ, ਐਸਜੀਪੀਸੀ ਨੇ ਸੁੰਨ ਵੱਟੀ ਰੱਖੀ, ਉਦੋਂ ਕੋਈ ਵੀ ਨਹੀਂ ਕੁਝ ਬੋਲਿਆ, ਨਾ ਅਕਾਲੀ ਦਲ ਬੋਲਿਆ ਨਾ ਐਸਜੀਪੀਸੀ ਬੋਲੀ।
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਤੁਸੀਂ 1992 ਤੋਂ 1900 ਜਦੋਂ 93 94 ਤੋਂ ਬਾਅਦ ਜਦੋਂ ਅਕਾਲੀ ਦਲ ਪੰਜਾਬ ਦੇ ਵਿੱਚ ਇੱਕਦਮ ਫਾਸਟ ਹੋਇਆ, ਸਰਦਾਰ ਬੇਅੰਤ ਸਿੰਘ ਦਾ ਜਦੋਂ ਉਹਦੀ ਮਰਡਰ ਹੋ ਗਿਆ ਸਰਦਾਰ ਬੇਅੰਤ ਸਿੰਘ ਦਾ, ਉਸ ਤੋਂ ਬਾਅਦ ਅਕਾਲੀ ਦਲ ਬਾਹਰ ਨਿਕਲ ਆਇਆ। ਬਾਹਰ ਨਿਕਲ ਕੇ ਕਿਉਂਕਿ ਪੰਜਾਬ ਦੇ ਵਿੱਚ ਕਾਂਗਰਸ ਆਪਣੀ ਜਿਹੜਾ ਇੱਕ ਦੂਜੇ ਨਾਲ ਲੜਨ ਬਹਿ ਗਈ, ਹਰਚਰਨ ਸਿੰਘ ਬਰਾੜ ਨੂੰ ਮੁੱਖ ਮੰਤਰੀ ਬਣਾਇਆ ਗਿਆ, ਫਿਰ ਬੀਬੀ ਰਜਿੰਦਰ ਕੌਰ ਭੱਠਲ, ਅਕਾਲੀ ਦਲ ਬਾਹਰ ਨਿਕਲ ਗਿਆ। ਤੁਸੀਂ ਅਕਾਲੀ ਦਲ ਦੀਆਂ ਉਹ ਟਾਈਮ ਦੀਆਂ ਖਬਰਾਂ ਪੜ੍ਹੋ, ਸਪੀਚਾਂ ਸੁਣੋ, ਉਹ ਕਹਿੰਦੇ ਇੱਕੋ ਗੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਹਿੰਦੇ ਸੀ ਕਿ ਜਿੱਦਣ ਸਾਡੀ ਸਰਕਾਰ ਬਣੀ, ਅਸੀਂ ਇਹ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ ਆ ਅਸੀਂ ਛੱਡਾਂਗੇ ਨਹੀਂ, ਇਹ ਸਾਰੇ ਪੁਲਿਸ ਅਫਸਰ ਅੰਦਰ ਦੇਣੇ ਆ। ਔਰ ਇਹੀ ਜਥੇਦਾਰ ਕਾਉਂਕੇ ਤੇ ਹੋਰ ਜਿਹੜੇ ਫੇਕ ਐਨਕਾਊਂਟਰ ਹੈ, ਇਹਦੇ ਬਿਹਾਫ ਤੇ ਤਾਂ ਪੰਜਾਬ 'ਚ 1997 ਚ ਸਰਕਾਰ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ। ਲੋਕਾਂ ਨੂੰ ਇਹੀ ਤਾਂ ਆਸ਼ਵਾਸਨ ਦੇ ਕੇ ਸਰਕਾਰ ਬਣੀ ਸੀ ਕਿ ਅਸੀਂ ਜਿਹੜਾ ਫੇਕ ਐਨਕਾਊਂਟਰ ਹੋਇਆ, ਜਿਹੜਾ 2000 ਐਨਕਾਊਂਟਰ ਹੋਇਆ, ਅਸੀਂ ਇਹਦੇ ਵਿੱਚ ਜਿਹੜਾ ਵਾ ਇਨਸਾਫ ਦਿਵਾਵਾਂਗੇ। ਜਸਵੰਤ ਸਿੰਘ ਖਾਲੜਾ ਜਿਨ੍ਹਾਂ ਨੇ ਇੰਨੇ ਫੈਕਟ ਇਕੱਠੇ ਕੀਤੇ, ਉਹਨਾਂ ਨੂੰ ਮਾਰ ਦਿੱਤਾ ਗਿਆ, ਉਹਨਾਂ ਦਾ ਅੱਜ ਤੱਕ ਕੋਈ ਸਿਰ ਪੈਰ ਨਹੀਂ ਲੱਭਿਆ। ਤੁਸੀਂ ਇਹ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਸਵਾਮੀ ਰਾਮ ਨਾਰਾਇਣ ਕੁਮਾਰ ਨੇ ਸਾਰੀ ਰਿਪੋਰਟ ਜਿਹੜੀ ਬਾਅਦ ਵਿੱਚ ਸੁਪਰੀਮ ਕੋਰਟ ਗਈ ਹੈ, ਉਹਦੇ ਵਿੱਚ 35 ਕੇਸਾਂ ਨੂੰ ਜਿਹੜਾ ਉਹਦੇ ਵਿੱਚ ਉਹਨਾਂ ਨੇ ਟੇਕ ਅਪ ਕੀਤਾ ਸੁਪਰੀਮ ਕੋਰਟ ਨੇ, ਔਰ ਕਾਫੀ ਕੇਸਾਂ 'ਚ ਹੁਣ ਪੁਲਿਸ ਅਫਸਰਾਂ ਨੂੰ ਸਜ਼ਾ ਵੀ ਹੋਈਆਂ। ਉਹ ਸਾਰੀਆਂ ਉਹ ਹੈ ਜਿਹੜੀਆਂ ਸਵਾਮੀ ਰਾਮ ਨਾਰਾਇਣ ਕੁਮਾਰ ਨੇ ਇਕੱਠੀਆਂ ਕਰਕੇ ਦਿੱਤੀਆਂ ਸੀਗੀਆਂ। ਹੁਣ ਤਾਂ ਚਲੋ ਇਸ ਦੁਨੀਆ ਤੋਂ ਉਹ ਰੁਖਸਤ ਹੋ ਗਏ ਨੇ, ਲੇਕਿਨ ਗੱਲ ਇਹ ਹੈ ਕਿ ਜੇ ਉਹਨਾਂ ਦੀਆਂ ਕਿਤਾਬਾਂ ਪੜ੍ਹੋ ਤੇ ਉਹ ਸਾਰਾ ਜਿਹੜਾ ਕਾਲਾ ਦੌਰ ਹੈ ਉਹ ਸਾਰਾ ਨਜ਼ਰ ਆਉਂਦਾ ਹੈ ਕਿ ਕਿਵੇਂ ਉਸ ਟਾਈਮ ਦੇ ਵਿੱਚ ਪੁਲਿਸ ਅਫਸਰਾਂ ਨੇ ਜੀਪਾਂ ਦੇ ਨਾਲ ਇੱਕ ਪੈਰ ਸਿੱਖ ਦਾ ਪੇੜ ਨਾਲ ਬੰਨ੍ਹਣਾ ਤੇ ਦੂਜਾ ਟਾਇਰ ਨਾਲ ਬੰਨ੍ਹਣਾ ਤੇ ਜੀਪ ਖਿੱਚ ਕੇ ਲੈ ਜਾਣੀ, ਪਾੜ ਦੇਣਾ। ਤੁਸੀਂ ਇਹ ਤਸੀਹੇ ਹੀ ਹੈ, ਠੀਕ ਹੈ, ਤੁਸੀਂ ਖਾੜਕੂਵਾਦ ਹੈਗਾ, ਅੱਤਵਾਦ ਹੈਗਾ, ਇਹਨਾਂ ਨੂੰ ਖਤਮ ਕਰਨਾ ਤਰੀਕਾ ਹੁੰਦਾ, ਨਜਾਇਜ਼ ਵੀ ਕਰਨੀ ਹੈ, ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਨਜਾਇਜ਼ ਕਰ ਛੱਡੀ ਤੁਸੀਂ ਇੰਨੀ। ਇਹ ਕੋਈ ਇਹ ਗੱਲ ਨਹੀਂ ਸਮਝਦੇ, ਇਹ ਗੱਲ ਨੂੰ ਜੋ ਮਰਜ਼ੀ ਕਹੀ ਜਾਣ, ਲੇਕਿਨ ਗੱਲ ਇਹ ਹੈ ਕਿ ਜਿਹੜੇ ਪੰਥ ਦੇ ਰਹਿਨੁਮਾ ਸੀਗੇ, ਮੈਂ ਤੁਹਾਡੀ ਗੱਲ ਤੇ ਆ ਰਿਹਾ, ਪੰਥ ਦੇ ਰਹਿਨੁਮਾ ਸੀ ਜਿਨ੍ਹਾਂ ਨੇ ਪੰਥਕ ਸਰਕਾਰਾਂ ਬਣਾਈਆਂ, ਘੱਟੋ ਘੱਟ ਉਹਨਾਂ ਨੂੰ ਉਸ ਦੌਰ ਤੋਂ ਬਾਅਦ 15 ਸਾਲ ਉਹਨਾਂ ਨੇ ਰਾਜ ਕੀਤਾ ਔਰ ਉਹਨਾਂ ਨੂੰ ਘੱਟੋ ਘੱਟ ਨਿਕਲ ਕੇ ਆਉਣਾ ਚਾਹੀਦਾ ਸੀ। ਸਾਰੇ ਅਫਸਰ ਟੰਗਣੇ ਚਾਹੀਦੇ ਸੀ, ਸਾਰੇ ਮੁਲਾਜ਼ਮ ਟੰਗਣੇ ਚਾਹੀਦੇ ਸੀ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦਾ ਤਾਂ ਹੈ ਹੀ ਹੈ, ਜਿਹੜੇ ਹੋਰ ਵੀ ਫੇਕ ਐਨਕਾਊਂਟਰ ਹੋਏ ਆ। ਤੁਸੀਂ ਦੇਖੋ ਜਿਹੜਾ ਵਾਕਿਆ ਸਾਹਮਣੇ ਆਂਦਾ ਪਿਆ ਕਿ ਸੁਮੇਧ ਸਿੰਘ ਸੈਣੀ ਨੇ ਸਿਗਰਟ ਦਾ ਧੂੰਆਂ ਉਹਦੇ ਮੂੰਹ ਤੇ ਮਾਰਿਆ, ਕਾਉਂਕੇ ਦੇ ਮੂੰਹ ਤੇ। ਉਹੀ ਸੁਮੇਧ ਸਿੰਘ ਸੈਣੀ ਨੂੰ ਤੁਸੀਂ ਡੀਜੀਪੀ ਪੰਜਾਬ ਲਗਾਇਆ ਔਰ ਉਹੀ ਸੈਣੀ ਦੇ ਟੈਨਿਊਰ 'ਚ ਬੇਅਦਬੀਆਂ ਹੋਈਆਂ, ਉਹੀ ਸੈਣੀ ਦੇ ਟੈਨਿਊਰ 'ਚ ਕੋਟਕਪੂਰਾ ਗੋਲੀਕਾਂਡ ਮਾਰੀ ਗਈ, ਨਿਹੱਥਿਆਂ ਸਿੰਘਾਂ ਨੂੰ ਗੋਲੀਆਂ ਮਾਰੀਆਂ ਗਈਆਂ, ਉਹੀ ਬੇਅਦਬੀਆਂ ਦੀਆਂ ਘਟਨਾਵਾਂ, ਉਹੀ ਬਹਿਬਲ ਕਲਾਂ ਗੋਲੀਕਾਂਡ ਉਹਦੇ ਦੌਰ 'ਚ ਹੀ ਹੋਇਆ।
ਅੱਛਾ, ਇਹਨਾਂ ਮਾਮਲਿਆਂ ਨੂੰ ਲੈ ਕੇ ਇੰਨੇ ਸਾਲ ਲੰਘ ਗਏ। ਰਮੇਸ਼ ਇੰਦਰ ਸਿੰਘ ਦੀ ਅੱਜ ਇੱਕ ਜਿਹੜੀ ਬਿਆਨ ਆਉਂਦਾ ਆ, ਉਹਦੇ ਵਿੱਚ ਬੋਲਦੇ ਨੇ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਿੱਥੇ ਤੱਕ ਜਾ ਰਹੀ ਹੈ। ਹੈਰਾਨੀ ਦੀ ਗੱਲ ਹੈ, ਇੰਨੇ ਸਾਲ ਲੰਘ ਗਏ, ਹੁਣ ਚੇਤਾ ਆਇਆ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਕੀ ਕੁਝ ਹੋਇਆ, ਫਾਈਲਾਂ ਉੱਥੇ ਹੀ ਪਈਆਂ ਰਹਿ ਗਈਆਂ।
ਤੁਹਾਨੂੰ ਪਤਾ ਜੀ, ਰਮੇਸ਼ ਇੰਦਰ ਸਿੰਘ ਚੀਫ ਸੈਕਟਰੀ ਰਿਟਾਇਰ ਹੋਏ ਨੇ, ਪੰਜਾਬ ਦੇ ਮੁੱਖ ਸਕੱਤਰ। ਜੇ ਪੰਜਾਬ ਦੇ ਮੁੱਖ ਸਕੱਤਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ ਨਹੀਂ ਪਤਾ ਕਿ ਉਹਨਾਂ ਨਾਲ ਕੀ ਅਨਹੋਣੀ ਹੋਈ ਹੈ, ਕੀ ਘਟਨਾ ਹੋਈ ਹੈ, ਫਿਰ ਮੈਂ ਕਹੂੰਗਾ ਜੀ ਉਹ ਵੀ ਇੱਕ ਸਰਕਾਰ ਦਾ ਪਾਰਟ ਰਹੇ ਆ। ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਜ ਵੀ ਜਿਹੜੇ ਆ ਸਿਰਮੌਰ ਹੈ। ਇਹ ਤਾਂ ਉਹਨਾਂ ਨੂੰ ਚਾਹੀਦਾ ਹੈ ਯਾਰ, ਜਿਹੜੇ ਜਿਹੜੇ ਲੋਕ ਇਹਦੇ ਜ਼ਿੰਮੇਦਾਰ ਨੇ ਨਾ ਬਖਸ਼ਣ। ਇਹੀ ਉਹਨਾਂ ਦੀ ਜਿਹੜੀ ਕਾਉਂਕੇ ਜੀ ਨੂੰ ਸ਼ਰਧਾਂਜਲੀ ਹੋਏਗੀ। ਔਰ ਖਾਸ ਕਰਕੇ ਜਿਹੜਾ ਪੰਥ ਦਾ ਘਾਣ ਹੋਇਆ, ਜਿਹੜਾ ਸਿੱਖੀ ਦਾ ਘਾਣ ਹੋਇਆ, ਜਿਹੜਾ ਨਜਾਇਜ਼ ਹੋਈਆਂ, ਜਾਇਜ਼ ਹੋਇਆ ਉਹਨੂੰ ਆਪਾਂ ਅਲੱਗ ਕਰਦੇ ਹੋਏ, ਜਿਹੜੇ ਨਜਾਇਜ਼ ਕੀਤੀਆਂ ਗਈਆਂ ਉਹਦੇ 'ਚ ਸਪੇਅਰ ਨਹੀਂ ਕਰਨਾ ਚਾਹੀਦਾ। ਇਹ ਗੱਲ ਨੂੰ ਛੋਟੇ ਪੱਧਰ ਦੇ ਉੱਤੇ ਨਹੀਂ ਸੋਚਣਾ ਚਾਹੀਦਾ। ਅੱਜ ਦੇਖੋ, ਪੂਰਾ ਵਿਖਵ ਜਿਹੜਾ ਉਹ ਭਾਈ Gurdev Singh Kaunke ਦੇ ਪਰਿਵਾਰ ਦੇ ਨਾਲ ਬਾਹਰ ਨਿਕਲ ਕੇ ਖੜ੍ਹਾ ਹੋ ਰਿਹਾ। ਲੋਕਾਂ ਨੂੰ ਸਮਝ ਆ ਰਹੀ ਹੈ ਬਈ ਐਡਾ ਵੱਡਾ ਇੰਸੀਡੈਂਟ ਹੋ ਗਿਆ। ਔਰ 1998 ਦੀ ਹੋਰ ਤੁਹਾਨੂੰ ਮਜ਼ੇਦਾਰ ਗੱਲ ਦੱਸੀਏ, ਚਲੋ, ਜਦੋਂ ਕਿਉਂਕਿ ਬਾਦਲ ਸਾਹਿਬ ਨੇ ਸਟੇਜਾਂ 'ਤੇ 1992 ਤੋਂ 1997 'ਚ ਪੂਰਾ ਪ੍ਰਚਾਰ ਕੀਤਾ ਸੀ ਬੇਅੰਤ ਸਿੰਘ ਦੀ ਮੌਤ ਤੋਂ ਬਾਅਦ ਕਿ ਅਸੀਂ ਉਹ ਮਨੁੱਖੀ ਅਧਿਕਾਰਾਂ ਦੀ ਘਾਣ ਕਰਨ ਵਾਲੇ ਅਫਸਰਾਂ ਨੂੰ ਅੰਦਰ ਦੇਵਾਂਗੇ, ਜਿਹੜੇ ਨਜਾਇਜ਼ ਸਿੱਖ ਮਾਰੇ ਗਏ ਆ ਉਹਨਾਂ 'ਚ ਇਨਸਾਫ ਦਿਵਾਵਾਂਗੇ, ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ ਛੱਡਾਂਗੇ ਨਹੀਂ, ਤੇ ਅਸੀਂ ਇਹਦਾ ਕਮਿਸ਼ਨ ਬਣਾਵਾਂਗੇ। ਚਲੋ ਖੈਰ, ਉਹਨਾਂ ਨੇ ਤਾਂ ਕੀ ਕਮਿਸ਼ਨ ਬਣਾਉਣਾ ਸੀ। ਬਾਅਦ ਦੇ ਵਿੱਚ ਜਦੋਂ ਕਮਿਸ਼ਨ ਨਹੀਂ ਬਣਿਆ, ਆ ਜਸਟਿਸ ਅਜੀਤ ਸਿੰਘ ਬੈਂਸ, ਰਾਮ ਨਾਰਾਇਣ ਕੁਮਾਰ ਨੇ, ਇਹਨਾਂ ਨੇ ਮਿਲ ਕੇ ਐਕਟਿਵਿਸਟਾਂ ਨੇ ਆਪਣਾ ਕਮਿਸ਼ਨ ਬਣਾ ਲਿਆ, ਪੀਪਲ ਕਮਿਸ਼ਨ। ਤੁਹਾਨੂੰ ਪਤਾ ਜੀ, punjab police ਦੇ ਅਫਸਰਾਂ ਨੇ ਉਹਦੇ ਉੱਤੇ ਸਟੇ ਕਰਾਤਾ ਬਈ ਇਹ ਇਨਵੈਸਟੀਗੇਸ਼ਨ ਕਮਿਸ਼ਨ ਜਿਹੜਾ ਉਹ ਸਾਡਾ ਜੁਡੀਸ਼ਰੀ ਪਾਵਰ ਹੈ, ਔਰ ਉਹਦੇ 'ਚ ਐਡਵੋਕੇਟ ਜਨਰਲ ਸਰਕਾਰ ਵੱਲੋਂ ਪੇਸ਼ ਹੋਇਆ। ਫਿਰ ਉਹਨਾਂ ਨੇ ਜਿਹੜੀਆਂ ਉੱਤੇ ਵੀ ਰੋਕ ਲੱਗ ਗਈ। ਫਿਰ ਤੁਸੀਂ ਦੇਖੋ, ਸਿਮਰਨਜੀਤ ਸਿੰਘ ਮਾਨ ਜਿਹੜੇ ਮੈਂਬਰ ਪਾਰਲੀਮੈਂਟ ਨੇ ਸੰਗਰੂਰ ਤੋਂ, ਇਹਨਾਂ ਨੇ ਹਾਈ ਕੋਰਟ 'ਚ ਰਿਟ ਪਾਤੀ ਭਾਈ ਕਾਉਂਕੇ ਦੇ ਕੇਸ ਲਈ। ਬਈ ਜੇ ਤੁਸੀਂ ਰਿਟ ਪਾਣੀ ਹੈ, ਸਵਾਮੀ ਰਾਮ ਨਾਰਾਇਣ ਕੁਮਾਰ ਤੋਂ ਪੂਰੇ ਦਸਤਾਵੇਜ਼ ਲਓ, ਡਾਕੂਮੈਂਟਸ ਲਓ, ਉਹਨੂੰ ਲਿਆ ਕੇ ਹਾਈ ਕੋਰਟ 'ਚ ਪੇਸ਼ ਕਰੋ ਔਰ ਜਿਹੜਾ ਉਹਨੂੰ ਢੰਗ ਨਾਲ ਪਲੀ ਕਰੋ। ਦੋ ਹੀ ਰਸਤੇ ਹੁੰਦੇ ਨਾ ਜੀ, ਇੱਕ ਰਸਤਾ ਹੁੰਦਾ ਪੁਲਿਸ ਇਨਵੈਸਟੀਗੇਸ਼ਨ, ਦੂਸਰਾ ਰਸਤਾ ਹੁੰਦਾ ਜੁਡੀਸ਼ਰੀ। ਪੁਲਿਸ ਨੇ ਤਾਂ ਸਾਫ਼ ਹੀ ਕਰਤਾ ਕਿ ਇਹ ਭਗੌੜੇ ਨੇ Gurdev Singh Kaunke. ਦੂਜਾ ਰਸਤਾ ਰਹਿ ਗਿਆ ਜੁਡੀਸ਼ਰੀ।
ਔਰ ਜੁਡੀਸ਼ਰੀ ਨੇ, ਹਾਈ ਕੋਰਟ ਨੇ ਉਹਨੂੰ ਜਿਹੜੀ ਆ ਉਹਨੂੰ ਕੇਸ ਨੂੰ ਖਾਰਜ ਕਰਤਾ। ਜਦੋਂ ਕੇਸ ਖਾਰਜ ਹੋ ਗਿਆ, ਫਿਰ ਹਾਈ ਕੋਰਟ ਦੁਬਾਰਾ ਟੇਕ ਅਪ ਨਹੀਂ ਲੈਂਦੀ ਉਸ ਕੇਸ ਨੂੰ ਔਰ ਉਹ ਕੇਸ ਜਿਹੜਾ ਰੁੱਲ ਗਿਆ ਔਰ ਦੋਨੋਂ ਰਸਤੇ ਬੰਦ ਹੋ ਗਏ। ਉਸ ਤੋਂ ਬਾਅਦ ਹੁਣ ਜਾ ਕੇ ਮਾਨਵ ਅਧਿਕਾਰ ਦੇ ਜਿਹੜੇ ਸੰਗਠਨ ਦੇ ਨੇ ਸਰਬਜੀਤ ਸਿੰਘ, ਉਹਨਾਂ ਨੇ ਇਸ ਰਿਪੋਰਟ ਨੂੰ ਕਿਸੇ ਤਰੀਕੇ ਕਢਵਾਇਆ ਔਰ RTI 'ਚ ਲੈ ਕੇ ਤੇ ਉਹਨੂੰ ਜਨਤਕ ਕੀਤਾ। ਲੇਕਿਨ ਤੁਸੀਂ ਇਹ ਦੇਖੋ, 31 ਸਾਲ, 31 ਸਾਲ ਉਸ ਰਿਪੋਰਟ ਜਿਹੜੀ ਹੈ ਉਹਨਾਂ ਦੇ ਹੋ ਗਏ ਮਰਡਰ ਨੂੰ, ਤੇ ਉਹ ਰਿਪੋਰਟ ਹਜੇ ਵੀ ਲੋਕਾਂ ਤੱਕ ਪੂਰੀ ਨਹੀਂ ਪਹੁੰਚੀ ਬਈ ਕੀ ਕੀ ਉਸ ਰਿਪੋਰਟ ਦੇ ਵਿੱਚ ਹੈਗਾ, ਕਿੱਦਾਂ ਕਿੱਦਾਂ ਤਸੀਹੇ ਦਿੱਤੇ ਗਏ, ਕਿਹੜੇ ਕਿਹੜੇ ਬੰਦੇ ਦੋਸ਼ੀ ਨੇ, ਕਿਹੜੇ। ਘੱਟੋ ਘੱਟ ਯਾਰ ਮੈਂ ਕਹਿੰਦਾ ਬਾਦਲ ਪਰਿਵਾਰ ਸੱਤਾ 'ਚ ਰਿਹਾ, ਪੰਥ ਨੇ ਹਮੇਸ਼ਾ ਉਹਨਾਂ ਨੂੰ ਸੱਤਾ 'ਚ ਬਣਾਇਆ। ਤੁਸੀਂ FIR ਦਰਜ ਕਰੋ, FIR ਦਰਜ ਕਰਕੇ ਜਿਹਦੇ ਉੱਤੇ ਸਜ਼ਾ ਦੇਣੀ ਹੈ ਉਹਨੂੰ ਦਵਾਓ। ਤੁਸੀਂ ਕਾਨੂੰਨ ਨੂੰ ਆਪਣਾ ਕੰਮ ਕਰਨ ਦਿਓ। ਜਦੋਂ ਇੱਕ ADGP rank ਦੀ ਰਿਪੋਰਟ ਤੁਹਾਡੀ ਟੇਬਲ ਤੇ ਆ ਗਈ, ਉਸ ਤੋਂ ਵੱਡੀ ਕਿਹੜੀ ਗੱਲ ਹੈ?
ਅੱਛਾ, ਇਸ ਦੇ ਨਾਲ ਹੀ ਮੇਰਾ ਇੱਕ ਆਪਣਾ ਸਵਾਲ ਵੀ ਹੈ। ਤੁਸੀਂ ਜ਼ਰੂਰ ਕਿਹਾ ਕਿ ਹੁਣ ਇਹ ਰਿਪੋਰਟ ਜਨਤਕ ਹੋਈ ਹੈ ਜਾਂ ਕੀਤੀ ਗਈ ਹੈ, ਜਿੰਨੀ ਕੁ ਵੀ ਅਵੇਲੇਬਲ ਹੈਗੀ ਹੈ। ਉਸ ਦੇ ਵਿੱਚ ਇੱਕ ਸਵਾਲ ਇੱਥੇ ਆ ਬਣਦਾ ਆ ਕਿ ਇੱਕ ਪਾਸੇ ਤਾਂ 2024 ਦੀਆਂ ਚੋਣਾਂ ਵੀ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਚੋਣਾਂ ਵੀ ਦੁਬਾਰਾ ਆਉਣਗੀਆਂ, ਦੂਜੇ ਪਾਸੇ ਸਿਆਸਤ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਆ, ਉਹ ਇਸ ਵੇਲੇ ਜਮਾਂ ਹੀ ਹੇਠਲੇ ਪੱਧਰ ਤੇ ਡਿੱਗੀ ਹੋਈ ਹੈ। ਕੀ ਇਹ ਇੱਕ ਮਾਮਲਾ ਇਸ ਕਰਕੇ ਹੀ ਉਭਾਰਿਆ ਗਿਆ ਕਿਤੇ ਨਾ ਕਿਤੇ ਥੋੜੀ ਤੂਲ ਫੜ ਸਕੇ ਸ਼੍ਰੋਮਣੀ ਅਕਾਲੀ ਦਲ, ਕਿ ਉੱਪਰ ਨੂੰ ਆ ਸਕੇ, ਥੋੜਾ ਗ੍ਰਾਫ ਵੱਧ ਸਕੇ?
ਦੇਖੋ, ਪਤਾ ਕੀ ਹੁੰਦਾ, ਤੂਲ ਨਹੀਂ, ਤੂਲ ਵਾਲੀ ਗੱਲ ਨਹੀਂ ਹੁੰਦੀ। ਗੱਲਾਂ ਕਈ ਨਿਕਲ ਕੇ ਆਉਂਦੀਆਂ। ਮਰਡਰ ਤਾਂ ਹੋਇਆ ਹੋਇਆ ਨਾ।
ਬਿਲਕੁਲ
ਮਰਡਰ ਭਾਵੇਂ 100 ਸਾਲ ਪਹਿਲਾਂ ਹੋਇਆ ਹੋਵੇ, 60 ਸਾਲ ਪਹਿਲਾਂ ਦਾ ਹੋਵੇ, ਕ੍ਰਾਈਮ ਤਾਂ ਕ੍ਰਾਈਮ ਹੈ ਨਾ।
ਬਿਲਕੁਲ
ਜਦੋਂ 1998 'ਚ ਹੀ ਪਤਾ ਲੱਗ ਗਿਆ ਸੀ ਬੀਪੀ ਤਿਵਾੜੀ ਦੀ ਰਿਪੋਰਟ 'ਚ ਕਿ ਮਰਡਰ ਹੋਇਆ, ਉਦੋਂ FIR ਦੇਣੀ ਚਾਹੀਦੀ ਸੀ।
ਬਿਲਕੁਲ।
ਤੂਲ ਦਾ ਤਾਂ ਮਤਲਬ ਹੀ ਕੋਈ ਨਹੀਂਗਾ। ਜੇ ਹੁਣ ਬਾਹਰ ਆਈ ਹੈ, ਹੁਣੇ ਹੀ ਗੱਲ ਬਾਹਰ ਆਏਗੀ ਨਾ ਜੀ। ਤੇ ਇੰਨੇ ਸਾਲ ਕੈਪਟਨ ਅਮਰਿੰਦਰ ਸਿੰਘ ਵੀ 10 ਸਾਲ ਰਾਜ ਕਰ ਗਏ ਨੇ ਪੰਜਾਬ 'ਚ।
ਮੇਰੀ ਗੱਲ ਉਹੀ ਹੈ ਕਿ ਇਹ ਗੱਲ ਪਹਿਲਾਂ ਵੀ ਬਾਹਰ ਆ ਸਕਦੀ ਸੀ, ਅਚਾਨਕ ਹੋਣੀ ਕਿਉਂ?
ਨਹੀਂ, ਇਹ ਗੱਲ ਨਹੀਂ ਹੁੰਦੀ। ਜਦੋਂ ਹੁੰਦਾ ਕੀ ਹੈ, ਹੁਣ ਥੋੜੀ ਲੋਕਾਂ 'ਚ ਅਵੇਅਰਨੈਸ ਵਧੀ ਹੈ ਆਪਣੇ ਅਧਿਕਾਰਾਂ ਦੀ, ਐਕਟ ਦੀ, ਕਮਿਸ਼ਨ ਬਣੇ ਨੇ, ਅਪੀਲਾਂ ਹੋਈਆਂ। ਪਹਿਲਾਂ ਤਾਂ RTI 'ਚ ਜਵਾਬ ਹੀ ਨਹੀਂ ਆਉਂਦੇ ਸੀ। ਤੁਸੀਂ ਉਦੋਂ ਵੀ ਲੋਕਾਂ ਨੇ ਕੱਢਣ ਦੀ ਕੋਸ਼ਿਸ਼ ਕੀਤੀ, ਇਹ 'ਚ ਕੋਈ ਸ਼ੱਕ ਨਹੀਂ ਹੈ। ਲੋਕਾਂ ਨੇ ਰਾਈਟ ਟੂ ਇਨਫੋਰਮੇਸ਼ਨ ਐਕਟ 2000 ਜਿਹੜਾ ਵਾ 5 ਦੇ ਵਿੱਚ ਲੋਕਾਂ ਨੇ ਲਗਾਤਾਰ ਐਪਲੀਕੇਸ਼ਨਾਂ ਪਾਈਆਂ, ਕੋਈ ਜਵਾਬ ਨਹੀਂ ਦਿੱਤਾ। ਕਿਸੇ ਨੇ ਕਿਹਾ ਜੀ ਰਿਕਾਰਡ ਗੁੰਮ ਹੋ ਗਿਆ ਜੀ, ਕਿਸੇ ਨੇ ਕਿਹਾ ਜੀ ਪਤਾ ਨਹੀਂ ਜੀ, ਜਵਾਬ ਹੀ ਨਹੀਂ ਆਏ। ਲੇਕਿਨ ਗੱਲ ਇਹ ਹੈ ਕਿ ਹੁਣ ਜਿਹੜੀ ਉਹ ਰਿਪੋਰਟ ਜਿਹੜੀ ਹੈ ਇੱਕ RTI ਦੇ ਵਿੱਚ ਲਿੱਤੀ ਗਈ ਹੈ ਤੇ ਉਹਨੂੰ ਉਹ ਬਾਹਰ ਆਈ ਹੈ। ਕਿਸੇ ਟਾਈਮ ਦੇ ਉੱਤੇ ਕੀ ਹੁੰਦਾ ਹੈ ਕਿ ਜ਼ਰੂਰੀ ਨਹੀਂ ਹੁੰਦਾ ਕਿ ਉਹ ਕੇਸ ਦੀ ਫਾਈਲ ਜਿਹੜੀ ਹੈ ਪਹਿਲਾਂ ਦਬਾਉਣ ਵਾਲੇ ਉੱਤੇ ਬੈਠੇ ਸੀਗੇ। ਅੱਗੇ ਤੁਸੀਂ ਦੇਖੋ, 1997 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣੀ, ਉਹਨਾਂ ਨੇ ਇਨਕੁਆਰੀ ਮਾਰਕ ਕੀਤੀ। 1998 'ਚ ਉਹਨਾਂ ਕੋਲ ਬਣ ਕੇ ਆ ਗਈ। 1998 ਤੋਂ ਬਾਅਦ ਉਹਨਾਂ ਨੇ ਉਹਨੂੰ ਬੰਦ ਕਰਕੇ ਸਾਈਡ ਤੇ ਰਖਾਤਾ।
ਉਸ ਤੋਂ ਬਾਅਦ ਤੁਸੀਂ ਦੇਖੋ, 98 ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਆ ਗਏ। ਸਭ ਨੂੰ ਪਤਾ ਕਿ ਕੈਪਟਨ ਅਮਰਿੰਦਰ ਸਿੰਘ ਤੇ ਸੁਖਬੀਰ ਬਾਦਲ ਹੋਰਾਂ ਦੀ ਕਿੰਨੀ ਸਾਂਝ ਸੀਗੀ, ਇਹ ਕਿਸੇ ਨੂੰ ਕੋਈ ਲੁਕਿਆ ਨਹੀਂ ਹੈਗਾ। ਜੇ 5 ਸਾਲ ਪਿਛਲੇ 2017 ਤੋਂ 2022 ਤੱਕ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵੀ ਇਨਕੁਆਰੀ ਸੁਖਬੀਰ ਬਾਦਲ ਦੇ ਖਿਲਾਫ ਕਰਾਈ ਹੈ ਤੇ ਦੱਸ ਦਿਓ, ਕਹਿ ਦਿਓ ਕਿ ਇਨਕੁਆਰੀ ਮਾਰਕ ਕੀਤੀ ਹੈ। ਰੌਲਾ ਜ਼ਰੂਰ ਪਾਇਆ ਸੀ, ਰੇਤਾ ਲੁੱਟ ਲਈ, ਬਜਰੀ ਲੁੱਟ ਲਈ, ਕੇਬਲ ਲੁੱਟ ਲਈ, ਸਭ ਕੁਝ ਲੁੱਟ ਲਿਆ, ਛੱਡਾਂਗੇ ਨਹੀਂ, ਲੇਕਿਨ ਇੱਕ ਕਾਗਜ਼ ਮਾਰਕ ਨਹੀਂ ਕੀਤਾ। ਤੇ ਫਿਰ ਇੱਕ ਰਿਪੋਰਟ ਕਿੱਥੋਂ ਕੱਢਣੀ ਸੀ ਉਹਨਾਂ ਨੇ ਬਾਹਰ? ਠੀਕ ਹੈ ਨਾ? ਜੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਜਿਹੜੇ ਕੇਸ ਸੀਗੇ ਸਾਰੇ, ਉਹ ਸਰਕਾਰ ਨੇ ਵਿਡਰਾ ਕੀਤੇ ਨਾ, ਬਾਦਲ ਪਰਿਵਾਰ ਦੇ ਸਰਕਾਰ ਨੇ ਵਿਡਰਾ ਕੀਤੇ ਨਾ। ਸੌਦਾ ਸਾਧ ਦਾ ਕੇਸ ਕਿਹਨੇ ਕਲੋਜ਼ਰ ਰਿਪੋਰਟ ਦਿੱਤੀ ਹੈ? ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਰਕਾਰ ਸੀ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸਰਕਾਰ ਸੀ, ਜਦੋਂ ਕਿਹਾ ਗਿਆ ਸੌਦਾ ਸਾਧ ਦਾ ਕੇਸ ਬੰਦ ਕੀਤਾ ਜਾਂਦਾ। ਇਹ ਗੱਲਾਂ ਜਿਹੜੀਆਂ ਹੈਗੀਆਂ ਵਾ, ਇਹ ਸਿਰਫ ਇੱਕ ਦਿਖਾਵੇ ਦੀਆਂ ਹੋਰ ਹੈ। ਜਿਹੜੀ ਰਾਜਨੀਤਿਕ ਇਨਸਾਈਡ ਪਿਕਚਰ ਹੈ ਨਾ, ਉਹ ਬਹੁਤ ਖਤਰਨਾਕ ਹੈ ਔਰ ਉਹਦਾ ਹੀ ਸ਼ਿਕਾਰ ਜਿਹੜਾ ਮੈਂ ਅੱਜ ਦੱਸਦਾ, ਉਹਦਾ ਹੀ ਸ਼ਿਕਾਰ ਭਾਈ Gurdev Singh Kaunke ਹੋਏ ਨੇ।
ਤੇ ਬਿਲਕੁਲ ਇਹ ਹਾਲਾਤ ਸੀ, ਇਹ ਉਹ ਸਾਰੇ ਹਾਲਾਤ ਜਿਨ੍ਹਾਂ ਨੂੰ ਲੈ ਕੇ ਭਾਈ Gurdev Singh Kaunke ਦੇ ਨਾਲ ਤਸੀਹੇ ਕੀਤੇ ਗਏ, ਤਸ਼ੱਦਦ ਕੀਤੇ ਗਏ। ਸਲਾਖਾਂ ਦੇ ਪਿੱਛੇ ਭਾਈ ਕਾਉਂਕੇ ਦੇ ਨਾਲ ਜੋ ਕੁਝ ਕੀਤਾ ਗਿਆ, ਡਾਕਟਰ ਸਾਹਿਬ ਨੇ ਬਖੂਬੀ ਦੱਸਿਆ। ਹਰ ਇੱਕ ਚੀਜ਼ ਜੋ ਹੁਣ ਤੱਕ ਪੜ੍ਹੀ ਤੇ ਸੁਣੀ ਜਾ ਸਕਦੀ ਹੈ, ਉਹ ਸਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਭਾਈ Gurdev Singh Kaunke ਨਾਲ ਕੁੱਟਮਾਰ ਹੋਈ, ਅੱਖਾਂ ਕੱਢ ਦਿੱਤੀਆਂ ਗਈਆਂ, ਗੋਲੀ ਮਾਰ ਕੇ ਡੱਕਰੇ ਕਰ ਦਿੱਤੇ, ਸਤਲੁਜ ਦੇ ਵਿੱਚ ਵਹਾ ਦਿੱਤਾ। ਤੇ ਇਹ ਹਾਲਾਤ ਸੁਣ ਕੇ ਜੇ ਤੁਹਾਡੇ ਰੂੰ ਕੰਡੇ ਖੜ੍ਹੇ ਨਹੀਂ ਹੁੰਦੇ ਤਾਂ ਫਿਰ ਸ਼ਾਇਦ ਪੰਥ ਦਾ ਖੂਨ ਚਿੱਟਾ ਹੁੰਦਾ ਜਾ ਰਿਹਾ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਬਣਦੇ ਨੇ ਇਸ ਮਾਮਲੇ ਨੂੰ ਲੈ ਕੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਉਦੋਂ ਤੱਕ ਲਈ ਉਡੀਕ ਕਰਨੀ ਜ਼ਰੂਰ ਪਵੇਗੀ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਮੇਟੀ ਜਿਹੜੀ ਬਣਾਈ ਗਈ ਹੈ ਵੱਖਰੀ, ਉਹ ਇਸ ਉੱਤੇ ਕੀ ਕੁਝ ਫੈਸਲਾ ਕਰਦੀ ਹੈ ਔਰ ਕੀ ਕਾਉਂਕੇ ਮਾਮਲੇ ਦੇ ਵਿੱਚ ਪਰਿਵਾਰ ਨੂੰ ਹੁਣ 30 ਤੋਂ 32 ਸਾਲਾਂ ਬਾਅਦ ਜਾ ਕੇ ਇਨਸਾਫ ਮਿਲ ਸਕੇਗਾ ਜਾਂ ਨਹੀਂ, ਇਹ ਵੀ ਸਮਾਂ ਹੀ ਦੱਸੇਗਾ। ਫਿਲਹਾਲ ਉਦੋਂ ਤੱਕ ਲਈ ਬਣੇ ਰਹੋ one india punjabi ਤੱਕ, ਪਲ ਪਲ ਦੀ ਜਾਣਕਾਰੀ ਦਿੰਦੇ ਰਵਾਂਗੇ।
Subscribe to One India channel and never miss an update.